ਸੁਖਨਾ ਦੇ ਨਾਲ ਪੈਂਦਾ ਇਲਾਕਾ ਜੰਗਲੀ ਜੀਵ ਜੰਤੂਆਂ ਦੇ ਲਈ, ਉਸ ਦੇ ਨੇੜੇ ਤੇੜੇ ਰਹਾਇਸ਼ਾਂ, ਫਾਰਮ ਹਾਊਸ ਵੱਡੇ ਵੱਡੇ ਬਣਨ ਲੱਗੇ ਨੇ ਤੇ ਹੁਣ ਉਸ ਦੇ ਉੱਤੇ ਫੈਸਲਾ ਬੜਾ ਸਖਤ ਆ ਸਕਦਾ ਹੈ। ਸੁਪਰੀਮ ਕੋਰਟ ਨੇ ਸਖਤੀ ਇਸ ਕਰਕੇ ਵਰਤੀ ਹੈ ਕਿਉਂਕਿ ਉੱਥੇ ਜੰਗਲੀ ਜੀਵਾਂ ਦਾ ਨੁਕਸਾਨ ਬੜਾ ਹੋ ਰਿਹਾ ਰਿਹਾਇਸ਼ੀ ਇਲਾਕੇ ਕਰਕੇ।
ਪੋਲੀਟੀਸ਼ੀਅਨ, ਅਫਸਰ ਜਿਹੜੇ ਨਾ, ਉਹ ਇਸ ਏਰੀਆ ਦੇ ਵਿੱਚ ਵਸਣਾ ਚਾਹੁੰਦੇ ਤੇ ਉਹਨਾਂ ਨੇ ਜਿਹੜਾ ਈਕੋ ਜ਼ੋਨ ਸਿਸਟਮ ਹੈ, ਉਹਨੂੰ ਤਬਾਹ ਕੀਤਾ ਹੈਗਾ। ਕਿਉਂਕਿ ਜੰਗਲੀ ਜੀਵ ਏਰੀਆ ਇੰਨੀ ਜ਼ਿਆਦਾ ਵਸੋਂ ਕਰਵਾ ਦਿੱਤੀ ਹੈਗੀ, ਉਸ ਤੇ ਕੋਈ ਪਾਬੰਦੀ ਨਹੀਂ ਲਾਈ ਹੈਗੀ। ਇੱਥੇ ਤੇ ਇੱਕ ਵਾਰ ਟਾਟਾ ਕੰਪਨੀ ਦੇ ਨਾਲ ਰਲ ਕੇ ਪੰਜਾਬ ਦੇ ਕੋਈ 190 ਇਕੱਲੇ 90 ਸਾਰੀਆਂ ਪਾਰਟੀਆਂ ਦੇ ਐਮਐਲਏ ਮਿਲ ਕੇ, ਜਿੱਤੇ ਹਾਰੇ ਮਿਲ ਕੇ ਉਹ ਪ੍ਰੋਜੈਕਟ ਵੀ ਪਾਸ ਕਰਵਾ ਲਿਆ, ਉਹ ਵੀ ਸੁਪਰੀਮ ਕੋਰਟ ਦੇ ਵਿੱਚ ਗਿਆ ਸੀ ਕਿ ਝੀਲ ਦੇ ਬਿਲਕੁਲ ਬੈਕ ਸਾਈਡ ਤੇ ਕੋਈ 12 ਮੰਜ਼ਲੇ ਫਲੈਟ ਬੰਨੇ ਸੀ, ਜਿਹਦੀਆਂ ਕਰੋੜਾਂ ਰੁਪਏ ਕੀਮਤ ਸੀ। 18 ਤਰੀਕ ਤੱਕ ਅਲਟੀਮੇਟਮ ਦੇ ਦਿੱਤਾ ਕਿ ਜੇ ਨਾ ਕੀਤਾ ਫਿਰ ਅਸੀਂ ਫੈਸਲਾ ਸੁਣਾ ਦੇਣਾ, ਉਹ ਤੁਹਾਨੂੰ ਲਾਗੂ ਕਰਨਾ ਪੈਣਾਗਾ। ਵੱਡੇ ਵੱਡੇ ਪੋਲੀਟੀਸ਼ੀਅਨ, ਵੱਡੇ ਵੱਡੇ ਆਫੀਸਰ, ਚਾਹੇ ਉਹ ਰਿਟਾਇਰਡ ਨੇ ਤੇ ਚਾਹੇ ਹੱਲੇ ਔਨ ਸਰਵਿੰਗ ਆ, ਇਹਨਾਂ ਦੇ ਫਾਰਮ ਹਾਊਸ ਬਣੇ ਨੇ। ਫਾਰਮ ਹਾਊਸ ਬਚਾਉਣ ਦੀ ਖਾਤਰ ਇਹਨਾਂ ਨੇ ਈਕੋ ਜ਼ੋਨ ਸਿਸਟਮ ਦੀਆਂ ਧੱਜੀਆਂ ਉਡਾਈਆਂ ਨੇ। ਘੱਟੋ ਘੱਟ 46 ਜਿਹੜੇ ਨੇ ਇਹਨਾਂ ਦੇ ਫਾਰਮ ਹਾਊਸ ਆ, ਉਹਦੇ ਚ ਵਕੀਲਾਂ ਦੇ ਵੀ ਹੋ ਸਕਦੇ, ਉਹਦੇ ਚ ਜੱਜਾਂ ਦੇ ਵੀ ਹੋ ਸਕਦੇ। ਪੀਜੀਆਈ ਦੇ ਬੈਕ ਸਾਈਡ ਜਿਹੜੇ ਪਿੰਡ ਨੇ ਨਾ, ਪੜਸ਼, ਛੋਟੀ ਕਰੋੜਾ, ਵੱਡੀ ਕਰੋੜਾ, ਨਾਡਾ, ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਪੂਰੇ ਪੰਜਾਬ 'ਚ ਸੜਕਾਂ ਟੁੱਟੀਆਂ ਮਿਲਣਗੀਆਂ ਤੁਹਾਨੂੰ। ਇਹਨਾਂ ਏਰੀਆ 'ਚ ਲਿੰਕ ਰੋਡ ਬਹੁਤ ਖੂਬਸੂਰਤ ਬਣੇ ਨੇ। ਕਿ ਅਫਸਰਾਂ ਦੇ, ਪੋਲੀਟੀਸ਼ੀਅਨਾਂ ਦੇ ਫਾਰਮ ਹਾਊਸ ਆ, ਵਕੀਲਾਂ ਦੇ ਫਾਰਮ ਹਾਊਸ ਆ, ਰਸੂਖਦਾਰ ਲੋਕਾਂ ਦੇ ਫਾਰਮ ਹਾਊਸ ਆ, ਉਹ ਲਾਗੂ ਕਰਨੇ ਪੈਣੇ। ਤੇ ਕੀ ਜਿਹੜੇ ਰਸੂਖਵਾਨ ਲੋਕ, ਉਹਨਾਂ ਦੇ ਜਿਹੜੇ ਫਾਰਮ ਹਾਊਸ, ਉਹਨਾਂ ਤੇ ਬੁਲਡੋਜ਼ਰ ਚੱਲੂਗਾ? ਜਸਟਿਸ ਕੁਲਦੀਪ ਸਿੰਘ ਹੋਣਾ ਦੀ ਰਿਪੋਰਟ ਬਣੀ ਸੀ, ਇੰਨੇ ਇੱਕ ਤੇ ਨਜਾਇਜ਼ ਕਬਜ਼ੇ, ਇੱਕ ਧੱਜੀਆਂ ਉਡਾਈਆਂ ਗਈਆਂ, ਉਹਨੂੰ ਲੈ ਕੇ ਵੀ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਰਲ ਮਿਲ ਕੇ ਮਾਲ ਖਾਧਾ ਗਾ, ਮਲਾਈਆਂ ਖਾਧੀਆਂ ਗਈਆਂ ਨੇ।
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਚਲੰਤ ਮੁੱਦਿਆਂ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਇੱਕ ਬਹੁਤ ਹੀ ਵੱਡਾ ਇਸ਼ੂ ਹੈ ਜਿਸ ਦੇ ਉੱਤੇ ਨਜ਼ਰ ਭਾਵੇਂ ਉਸ ਤਰ੍ਹਾਂ ਨਹੀਂ ਪਈ ਹੋਈ, ਪਰ ਸੁਪਰੀਮ ਕੋਰਟ ਨੇ ਗਾਈਡਲਾਈਨ ਦਿੱਤੀਆਂ ਨੇ ਤੇ ਸਮਾਂ ਦੇ ਦਿੱਤਾ ਪੰਜਾਬ ਸਰਕਾਰ ਨੂੰ ਕਿ ਉਸ ਤੇ ਜਲਦੀ ਕੋਈ ਫੈਸਲਾ ਲਓ, ਨਹੀਂ ਤੇ ਫਿਰ ਅਸੀਂ ਹੁਕਮ ਜਾਰੀ ਕਰਾਂਗੇ। ਉਹ ਮਸਲਾ ਕੀ ਹੈ? ਦਰਅਸਲ ਸੁਖਨਾ ਦੇ ਨਾਲ ਪੈਂਦਾ ਇਲਾਕਾ ਜੰਗਲੀ ਜੀਵ ਜੰਤੂਆਂ ਦੇ ਲਈ, ਉਸ ਦੇ ਨੇੜੇ ਤੇੜੇ ਰਹਾਇਸ਼ਾਂ, ਫਾਰਮ ਹਾਊਸ ਵੱਡੇ ਵੱਡੇ ਬਣਨ ਲੱਗੇ ਨੇ ਤੇ ਹੁਣ ਉਸ ਦੇ ਉੱਤੇ ਫੈਸਲਾ ਬੜਾ ਸਖਤ ਆ ਸਕਦਾ ਹੈ ਕਿਉਂਕਿ ਸੁਪਰੀਮ ਕੋਰਟ ਨੇ ਸਖਤੀ ਇਸ ਕਰਕੇ ਵਰਤੀ ਹੈ ਕਿਉਂਕਿ ਉੱਥੇ ਜੰਗਲੀ ਜੀਵਾਂ ਦਾ ਨੁਕਸਾਨ ਬੜਾ ਹੋ ਰਿਹਾ ਰਿਹਾਇਸ਼ੀ ਇਲਾਕੇ ਕਰਕੇ, ਤੇ ਇਸ ਦੇ ਉੱਤੇ ਧਿਆਨ ਕੇਂਦਰਿਤ ਵੀ ਕਰਨਾ ਬਣਦਾ ਹੈ। ਇਹ ਮੁੱਦੇ ਦੇ ਉੱਤੇ ਪੂਰੀ ਵਿਚਾਰ ਚਰਚਾ ਕਰਾਂਗੇ ਕਿ ਦਰਅਸਲ ਇਸ ਦਾ ਪਿਛੋਕੜ ਕੀ ਹੈ ਤੇ ਕਿਸ ਕਿਸ ਦੀ ਮੁਸੀਬਤ ਵੱਧ ਸਕਦੀ ਹੈ। ਔਰ ਦੂਜਾ ਮਸਲਾ, ਮੁੱਖ ਮੰਤਰੀ ਭਗਵੰਤ ਮਾਨ ਪੈਰਿਸ ਜਾਣਾ ਚਾਹੁੰਦੇ ਨੇ, ਜਿੱਥੇ ਓਲੰਪਿਕ ਹੋ ਰਹੀਆਂ ਨੇ ਖੇਡਾਂ, ਔਰ ਉੱਥੇ ਉਹ ਦਰਸ਼ਕ ਦੇ ਰੂਪ 'ਚ ਜਾਣਾ ਚਾਹੁੰਦੇ ਨੇ।
ਪਰ ਉਹਨਾਂ ਨੂੰ ਹਾਲੇ ਹਰੀ ਝੰਡੀ ਨਹੀਂ ਮਿਲੀ, ਉਸ ਦੀ ਵਜ੍ਹਾ ਕੀ ਹੈ, ਇਸ ਤੇ ਗੱਲ ਕਰਨੀ ਹੈ। ਔਰ ਤੀਜਾ ਮਸਲਾ ਸਾਬਕਾ ਕਾਂਗਰਸੀ ਮੰਤਰੀ Bharat Bhushan Ashu ਦੀ ਗ੍ਰਿਫਤਾਰੀ ਦਾ, ਇਸ ਦੇ ਉੱਤੇ ਪੰਜਾਬ ਕਾਂਗਰਸ ਹੁਣ ਅਗਲਾ ਰੁਖ ਅਖਤਿਆਰ ਕੀ ਕਰਦੀ ਹੈ ਜਾਂ ਠੰਡੀ ਠੰਡੀ ਕਿਉਂ ਜਾਪ ਰਹੀ ਹੈ? ਹੁਣ ਇਸ ਦੇ ਵਿੱਚ ਜਿਹੜੀ ਪੋਲਿਟਿਕਸ ਆ ਜਿਹੜੀ ਹੋ ਰਹੀ ਹੈ ਜਾਂ ਕਿਹਾ ਜਾ ਰਿਹਾ ਸਿਆਸੀ ਰੰਜਿਸ਼ ਦੇ ਤਹਿਤ ਹੈ, ਪਰ ਰੰਜਿਸ਼ ਕੀਤੀ ਕਿਹਨੇ, ਪੰਜਾਬ ਸਰਕਾਰ ਨੇ ਜਾਂ ਸੈਂਟਰ ਨੇ, ਇਹਦੇ ਬਾਰੇ ਹਾਲੇ ਕਾਂਗਰਸ ਨੇ ਕੋਈ ਬਿਆਨ ਨਹੀਂ ਦਿੱਤਾ। ਇਸ ਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਬੜਾ ਗੰਭੀਰ ਮੁੱਦਾ ਹੈ ਵਾਤਾਵਰਨ ਨੂੰ ਲੈ ਕੇ, ਕੀ ਕੁਝ ਚੱਲ ਰਿਹਾ ਇਹਨਾਂ ਦਿਨਾਂ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਹੀ ਕਿੰਨੀ ਤਬਾਹੀ ਹੋ ਰਹੀ ਹੈ, ਪਰ ਉੱਥੇ ਹੀ ਜੰਗਲੀ ਜੀਵ ਜੰਤੂਆਂ ਦਾ ਧਿਆਨ ਰੱਖਣ ਦੇ ਲਈ ਇੱਕ ਪਾਈ ਗਈ ਪਟੀਸ਼ਨ ਦਾ ਮਸਲਾ ਸੁਪਰੀਮ ਕੋਰਟ ਤੱਕ ਪੁੱਜ ਗਿਆ। ਹੁਣ ਜਿਹੜੀ ਸਖਤੀ ਦਿਖਾਉਣੀ ਸ਼ੁਰੂ ਕੀਤੀ ਹੈ ਸੁਪਰੀਮ ਕੋਰਟ ਨੇ, ਕੀ ਇਸ ਦੇ ਨਾਲ ਕਿਸੇ ਨੂੰ ਅਕਲ ਟਿਕਾਣੇ ਤੇ ਆਏਗੀ ਜਾਂ ਫਿਰ ਲਾਲਚਾਂ ਦੀ ਖਾਤਰ ਉਸੇ ਤਰ੍ਹਾਂ ਧੱਜੀਆਂ ਉਡਾਈਆਂ ਜਾਣਗੀਆਂ?
ਕਿਉਂਕਿ ਸੰਦੀਪ, ਹੈ ਤੇ ਜ਼ਿੰਮੇਵਾਰੀ ਬਣਦੀ ਪੰਜਾਬ ਸਰਕਾਰ ਦੀ, ਲੇਕਿਨ ਸਮੇਂ-ਸਮੇਂ ਦੀਆਂ ਜਿਹੜੀਆਂ ਪੰਜਾਬ ਦੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਆਪਣਾ ਨਾ ਫਰਜ਼ ਸਮਝਿਆ ਨਾ ਡਿਊਟੀ, ਔਰ ਉਲਟਾ ਕੁਤਾਹੀ ਕੀਤੀ ਹੈਗੀ। ਵਜ੍ਹਾ ਕੀ ਕਿ ਪੋਲੀਟੀਸ਼ੀਅਨ ਅਫਸਰ ਜਿਹੜੇ ਨਾ, ਉਹ ਇਸ ਏਰੀਏ ਦੇ ਵਿੱਚ ਵਸਣਾ ਚਾਹੁੰਦੇ ਤੇ ਉਹਨਾਂ ਨੇ ਜਿਹੜਾ ਈਕੋ ਜ਼ੋਨ ਸਿਸਟਮ ਹੈ ਉਹਨੂੰ ਤਬਾਹ ਕੀਤਾ ਹੈਗਾ ਔਰ ਇਹੋ ਜਿਹੇ ਫਾਰਮ ਹਾਊਸ ਬਣੇ, ਕਿਉਂਕਿ ਜੰਗਲੀ ਜੀਵ ਏਰੀਆ ਇੰਨੀ ਜ਼ਿਆਦਾ ਵਸੋਂ ਕਰਵਾ ਦਿੱਤੀ ਹੈਗੀ, ਉਸ 'ਤੇ ਕੋਈ ਪਾਬੰਦੀ ਨਹੀਂ ਲਾਈ ਹੈਗੀ। ਇੱਥੇ ਤੇ ਇੱਕ ਵਾਰ ਟਾਟਾ ਕੰਪਨੀ ਦੇ ਨਾਲ ਰਲ ਕੇ ਪੰਜਾਬ ਦੇ ਕੋਈ 100 ਇਕੱਲੇ 90 ਸਾਰੀਆਂ ਪਾਰਟੀਆਂ ਦੇ ਐਮਐਲਏ ਮਿਲ ਕੇ, ਜਿੱਤੇ ਹਾਰੇ ਮਿਲ ਕੇ ਉਹ ਪ੍ਰੋਜੈਕਟ ਵੀ ਪਾਸ ਕਰਵਾ ਲਿਆ। ਉਹ ਵੀ ਸੁਪਰੀਮ ਕੋਰਟ ਦੇ ਵਿੱਚ ਗਿਆ ਸੀ ਕਿ ਝੀਲ ਦੇ ਬਿਲਕੁਲ ਬੈਕ ਸਾਈਡ ਤੇ ਕੋਈ 12 ਮੰਜ਼ਲੇ ਫਲੈਟ ਬਣਨੇ ਸੀ, ਜਿਹਦੀਆਂ ਕਰੋੜਾਂ ਰੁਪਏ ਕੀਮਤ ਸੀ, ਉਹ ਵੀ ਪ੍ਰੋਜੈਕਟ ਰੋਕਿਆ ਗਿਆ। ਜਿਹੜੇ ਪੋਲੀਟੀਸ਼ੀਅਨ ਅਸੀਂ ਕਿਉਂ ਚੁਣਦੇ ਹਾਂ, ਸਰਕਾਰਾਂ ਕਿਉਂ ਚੁਣਦੇ ਆ ਕਿ ਇਹ ਸੰਵਿਧਾਨ ਦੀ ਰੱਖਿਆ ਕਰਨਗੇ, ਅਧਿਕਾਰਾਂ ਦੀ ਰੱਖਿਆ ਕਰਨਗੇ। ਜੇ ਬੰਦਿਆਂ ਦੀਆਂ ਮੋਰਲ ਰਾਈਟ ਆ ਤੇ ਜੰਗਲੀ ਜੀਵ ਜੰਤੂਆਂ ਦੇ ਵੀ ਰਾਈਟ ਆ। ਪਰ ਉੱਥੇ ਇਹ ਜਿਹੜਾ ਈਕੋ ਜ਼ੋਨ ਸਿਸਟਮ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ 18 ਤਰੀਕ ਤੱਕ ਅਲਟੀਮੇਟਮ ਦੇ ਦਿੱਤਾ ਕਿ ਜੇ ਨਾ ਕੀਤਾ ਫਿਰ ਅਸੀਂ ਫੈਸਲਾ ਸੁਣਾ ਦੇਣਾ, ਉਹ ਤੁਹਾਨੂੰ ਲਾਗੂ ਕਰਨਾ ਪੈਣਾਗਾ। ਹੁਣ ਰਹੀ ਗੱਲ ਕਿ ਇੱਥੇ ਪਵਾੜੇ ਕਿਉਂ ਪੈ ਰਹੇ ਨੇ, ਕਿਉਂਕਿ ਪੋਲੀਟੀਸ਼ੀਅਨ, ਵੱਡੇ ਵੱਡੇ ਪੋਲੀਟੀਸ਼ੀਅਨ, ਵੱਡੇ ਵੱਡੇ ਆਫੀਸਰ, ਚਾਹੇ ਉਹ ਰਿਟਾਇਰਡ ਨੇ ਤੇ ਚਾਹੇ ਹੱਲੇ ਔਨ ਸਰਵਿੰਗ ਆ, ਇਹਨਾਂ ਦੇ ਫਾਰਮ ਹਾਊਸ ਬਣੇ ਨੇ। ਫਾਰਮ ਹਾਊਸ ਬਚਾਉਣ ਦੀ ਖਾਤਰ ਇਹਨਾਂ ਨੇ ਈਕੋ ਜ਼ੋਨ ਸਿਸਟਮ ਦੀਆਂ ਧੱਜੀਆਂ ਉਡਾਈਆਂ ਨੇ। ਘੱਟੋ ਘੱਟ 46 ਜਿਹੜੇ ਨੇ ਇਹਨਾਂ ਦੇ ਫਾਰਮ ਹਾਊਸ ਆ, ਉਹਦੇ 'ਚ ਵਕੀਲਾਂ ਦੇ ਵੀ ਹੋ ਸਕਦੇ, ਉਹਦੇ 'ਚ ਜੱਜਾਂ ਦੇ ਵੀ ਹੋ ਸਕਦੇ, ਰਿਟਾਇਰ ਜੱਜਾਂ ਦੇ ਵੀ ਹੋ ਗਏ। ਇਹ ਤੁਸੀਂ ਪੀਜੀਆਈ ਦੇ ਬੈਕ ਸਾਈਡ ਜਿਹੜੇ ਪਿੰਡ ਨੇ ਨਾ, ਪੜਸ਼, ਛੋਟੀ ਕਰੋੜਾ, ਵੱਡੀ ਕਰੋੜਾ, ਨਾਡਾ, ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਪੂਰੇ ਪੰਜਾਬ 'ਚ ਸੜਕਾਂ ਟੁੱਟੀਆਂ ਮਿਲਣਗੀਆਂ ਤੁਹਾਨੂੰ। ਇਹਨਾਂ ਏਰੀਆ 'ਚ ਲਿੰਕ ਰੋਡ ਬਹੁਤ ਖੂਬਸੂਰਤ ਬਣੇ ਨੇ, ਕਿਉਂਕਿ ਅਫਸਰਾਂ ਦੇ, ਪੋਲੀਟੀਸ਼ੀਅਨਾਂ ਦੇ ਫਾਰਮ ਹਾਊਸ ਆ, ਵਕੀਲਾਂ ਦੇ ਫਾਰਮ ਹਾਊਸ ਆ, ਰਸੂਖਦਾਰ ਲੋਕਾਂ ਦੇ ਫਾਰਮ ਹਾਊਸ ਆ। ਹੁਣ ਇਹ ਜਿਹੜਾ ਈਕੋ ਜਿਹੜਾ ਜ਼ੋਨ ਆ, ਉਹਨੂੰ ਲੈ ਕੇ ਪਟੀਸ਼ਨ ਪਾਈ ਹੋਈ ਆ, ਉਹਨੂੰ ਲੈ ਕੇ ਹੁਣ ਸਰਕਾਰ ਬਿਪਤਾ ਦੇ ਵਿੱਚ ਆ ਕਿ ਹੁਣ ਆਖਰ ਇਸ ਮਸਲੇ ਦੇ ਵਿੱਚ ਜੇ ਹੁਕਮ ਪਾਸ ਕਰ ਦਿੰਦਾ ਸੁਪਰੀਮ ਕੋਰਟ, ਉਹ ਲਾਗੂ ਕਰਨੇ ਪੈਣੇ, ਤੇ ਕੀ ਜਿਹੜੇ ਰਸੂਖਵਾਨ ਲੋਕ ਉਹਨਾਂ ਦੇ ਜਿਹੜੇ ਫਾਰਮ ਹਾਊਸ ਉਹਨਾਂ ਤੇ ਬੁਲਡੋਜ਼ਰ ਚੱਲੂਗਾ?
ਔਰ ਦੂਜੀ ਗੱਲ ਕਿ ਇਹ ਜਿਹੜੀ ਚੰਡੀਗੜ੍ਹ ਪੈਰੀਫਰੀ ਐਕਟ ਹੈ, ਇਹਦੀਆਂ ਵੀ ਸ਼ਰੇਆਮ ਧੱਜੀਆਂ ਉਡਾਈਆਂ ਗਈਆਂ। ਇੰਨੀਆਂ ਜ਼ਿਆਦਾ ਧੱਜੀਆਂ ਉਡਾਈਆਂ ਗਈਆਂ ਨੇ ਕਿ ਕਾਨੂੰਨ ਵੀ ਚੁੱਪ ਕਰ ਗਿਆ ਉਸ ਮਸਲੇ 'ਤੇ। ਜਸਟਿਸ ਕੁਲਦੀਪ ਸਿੰਘ ਹੋਣਾਂ ਦੀ ਰਿਪੋਰਟ ਬਣੀ ਸੀ, ਇੰਨੇ ਇੱਕ ਤੇ ਨਜਾਇਜ਼ ਕਬਜ਼ੇ, ਇੱਕ ਧੱਜੀਆਂ ਉਡਾਈਆਂ ਗਈਆਂ, ਉਹਨੂੰ ਲੈ ਕੇ ਵੀ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਰਲ ਮਿਲ ਕੇ ਮਾਲ ਖਾਧਾ ਗਾ, ਮਲਾਈਆਂ ਖਾਧੀਆਂ ਗਈਆਂ ਨੇ। ਤੇ ਜਦੋਂ ਵੱਡੇ ਅੱਗੇ ਆ ਜਾਣ ਫਿਰ ਕਾਨੂੰਨ ਵੀ ਝੁੱਕ ਜਾਂਦਾ ਹੈਗਾ, ਕਿਉਂਕਿ ਵੱਡੇ ਪੋਲੀਟੀਸ਼ੀਅਨਾਂ ਦੇ, ਵੱਡੇ ਅਫਸਰਾਂ ਨੂੰ ਕਾਨੂੰਨ ਸਲੂਟ ਮਾਰਦਾ ਹੈਗਾ, ਗਰੀਬ ਨੂੰ ਸਲੂਟ ਮਾਰਨੇ ਪੈਂਦੇ। ਇੱਥੇ ਉਲਟਾ ਕਾਨੂੰਨ ਨੂੰ ਇਹਨਾਂ ਵੱਡੇ ਲੋਕਾਂ ਅੱਗੇ ਸਲੂਟ ਮਾਰਨਾ ਪੈਂਦਾ। ਜਸਟਿਸ ਕੁਲਦੀਪ ਸਿੰਘ ਤੋਂ ਬਾਅਦ ਇੱਕ IPS officer ਸਨ ਚੰਦਰ ਸ਼ੇਖਰ ਸਾਹਿਬ, ਉਹਨਾਂ ਦੀ ਅਗਵਾਈ 'ਚ ਕਮੇਟੀ, ਉਹਨਾਂ ਇੰਨੀ ਜ਼ਿਆਦਾ ਸਟੱਡੀ, ਇੰਨੇ ਜ਼ਿਆਦਾ ਹੋਏ ਕਾਰਵਾਈ ਕੀਤੀ, ਰਿਪੋਰਟਾਂ ਤਿਆਰ ਕੀਤੀਆਂ, ਕਿਹਦੇ ਕਿਹਦੇ ਫਾਰਮ ਹਾਊਸ ਆ, ਕੀ ਕਿੰਨੇ ਕਿੰਨੇ ਜ਼ਮੀਨ ਤੇ ਕਬਜ਼ੇ ਕੀਤੇ ਨੇ, ਕਿਹੜੇ ਕਿਹੜੇ ਪੁਲਿਸ ਆਫੀਸਰ ਨੇ, ਕਿਹੜੇ ਕਿਹੜੇ IAS officer ਨੇ, ਕਿਹੜੇ ਕਿਹੜੇ ਪੋਲੀਟੀਸ਼ਨ ਆ, ਉਹ ਵੀ ਧੱਜੀਆਂ ਉਡਾ ਕੇ ਰੱਖੀਆਂ ਗਈਆਂ। ਹੁਣ 10 ਕਿਲੋਮੀਟਰ ਤੱਕ ਸੁਪਰੀਮ ਕੋਰਟ ਕਰਨਾ ਚਾਹੁੰਦੀ ਹੈ, ਔਰ ਜਦੋਂ ਸ਼੍ਰੋਮਣੀ ਅਕਾਲੀ ਦਲ BJP ਦੀ ਸਾਂਝੀ ਸਰਕਾਰ ਉਹਨਾਂ 2.5 ਮੀਟਰ ਤੱਕ ਕੀਤਾ ਸੀ ਨਾ, ਤੇ ਉਹ ਉਸ ਮਸਲੇ ਦੇ ਵਿੱਚ ਇਹ ਜਿਹੜੀ ਸਥਿਤੀ ਆਈ ਆ ਇਹ ਬੜੀ ਗੰਭੀਰ, ਔਰ ਸਰਕਾਰ ਨੂੰ ਸੰਜੀਦਗੀ ਦੇ ਨਾਲ ਦੇਖਣੀ ਚਾਹੀਦੀ ਹੈ ਕਿ ਉਹ ਜਿਹੜਾ ਏਰੀਆ ਵਾ, ਤੁਸੀਂ ਜਿਹੜਾ ਉਹਨੂੰ ਕਿਉਂ ਤਬਾਹ ਕਰਨ ਲੱਗੇ ਹੋ ਨਾ, ਉਹਨੂੰ ਤਬਾਹ ਤਾਂ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਤੇ ਬਚਾ ਕੇ ਰੱਖਣਾ ਚਾਹੀਦਾ ਹੈਗਾ। ਤੇ ਇੱਥੇ ਅਗਰ ਕੋਈ ਗਰੀਬ ਦਾ ਹੁੰਦਾ ਜਾਂ ਜਿਹਦੀ ਸਰਕਾਰ ਦੇ ਨਾਲ ਨਾ ਬਣਦੀ ਹੁੰਦੀ, ਉੱਥੇ ਬੁਲਡੋਜ਼ਰ ਚੱਲ ਜਾਣਾ, ਉੱਥੇ ਸਰਕਾਰ ਦੀ JCB ਵੀ ਚਲੀ ਜਾਣੀ ਹੈਗੀ ਸੀ, ਪਰ ਇੱਧਰ JCB ਨਹੀਂ ਜਾ ਰਹੀ ਹੈਗੀ।
ਹੁਣ ਜੇ ਉੱਥੇ 10 ਕਿਲੋਮੀਟਰ ਦੀ ਹਦਾਇਤ ਆਉਂਦੀ ਹੈ ਫਿਰ ਤੇ ਬਹੁਤ ਏਰੀਆ ਕਵਰ ਹੋ ਜਾਣਾ, ਫਿਰ ਤੇ ਕਈ ਪਿੰਡ ਦੇ ਪਿੰਡ ਵਿੱਚੋਂ ਚੱਕਣੇ ਪੈਣਗੇ, ਕਿਉਂਕਿ ਕਿਲੋਮੀਟਰ ਦਾ ਜਾਂ 2 ਕਿਲੋਮੀਟਰ 3 ਕਿਲੋਮੀਟਰ ਸਮਝ ਆਉਂਦਾ, ਪਰ ਉੱਥੇ ਤਾਂ ਨਾਲ ਨਾਲ ਇਲਾਕਾ ਵਸੋਂ ਬਹੁਤ ਹੋ ਗਈ।
ਨਹੀਂ, ਵਸੋਂ ਵਾਲਿਆਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਨਾ ਹੋਣੀ, ਉਹਨਾਂ ਲੋਕਾਂ ਨੂੰ ਹੋਣਾ ਜਿਨ੍ਹਾਂ ਨੇ ਫਾਰਮ ਹਾਊਸ, ਜਿਨ੍ਹਾਂ ਨੇ ਪੈਲੇਸ, ਜਿਨ੍ਹਾਂ ਨੇ ਬਣਾਏ ਹੈਗੇ ਉਹਨਾਂ ਨੂੰ ਆ। ਉਹ ਤਾਂ ਪਹਿਲਾਂ ਹੀ ਜਿਹੜੀ ਲਾਲ ਲਕੀਰ ਦੇ ਅੰਦਰ ਪਿੰਡ ਹੈਗੇ ਨੇ, ਛੋਟੇ ਛੋਟੇ ਪਿੰਡ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਪ੍ਰੋਬਲਮ ਤੇ ਇਹਨਾਂ ਲੋਕਾਂ ਵਾਸਤੇ ਨਾ ਜਿਹੜੇ ਰਸੂਖ ਵਾਲੇ ਲੋਕ, ਉਹਨਾਂ ਨੂੰ ਹਾਂ, ਜਿਹੜੇ ਤੇ ਵਸੋਂ ਦੇ ਵਿੱਚ ਪਿੰਡ, ਉਹਨਾਂ ਨੂੰ ਤੇ ਨਾ ਠਾ ਸਕਦੇ ਹੈਗੇ ਨੇ, ਉਹ ਤੇ ਸਦੀਆਂ ਤੋਂ ਚੱਲਦੇ ਆ ਰਹੇ ਨੇ ਪਿੰਡ, ਉਹਨਾਂ ਦਾ ਤੇ ਰਿਕਾਰਡ ਬੋਲਦਾ।
ਜਿਨ੍ਹਾਂ ਨੇ ਨਿਯਮ ਬਦਲ ਕੇ ਦੁਬਾਰਾ ਬਣਾਏ।
ਇਹਨਾਂ ਨੇ ਤੇ ਆਪਣੇ ਹਿਸਾਬ ਦੇ ਨਾਲ ਕਦੀ ਦਫਾ ਬਦਲਦੀ, ਕਦੀ ਲਾ ਦਿੱਤੀ ਹੈਗੀ, ਇਹਨਾਂ ਦਾ ਰੌਲਾ ਹੈਗਾ ਨਾ। ਉਹਨਾਂ ਦੇ ਪਿੰਡਾਂ ਨੂੰ ਕੀ ਕੀ ਠਾਉਣਾ ਹੈਗਾ, ਪਿੰਡ ਦੇ ਉੱਥੇ ਵਸੋਂ, ਔਰ ਪਿੰਡ ਵਾਲਿਆਂ ਦੇ ਕਿੰਨੇ ਕੀ ਘਰ ਹੁੰਦੇ, ਸਿੰਗਲ ਕੋਠੇ ਹੁੰਦੇ ਨੇ। ਇਹਨਾਂ ਦੇ ਤਾਂ ਵੱਡੇ ਵੱਡੇ ਫਾਰਮ ਹਾਊਸ ਨਾ ਭਲਿਆਂ ਵੇਲੇ ਲੈ ਲਏ ਨੇ, ਡਰਾ ਕੇ ਲੈ ਲਏ, ਧਮਕਾ ਕੇ ਲੈ ਲਏ, ਕਈ ਨੇ ਪਿੰਡਾਂ ਦੀਆਂ ਸ਼ਾਮਲੇਟਾਂ ਜ਼ਮੀਨਾਂ ਤੇ ਕਬਜ਼ੇ ਕਰ ਲਏ, ਕਿੰਨੇ ਨੇ ਨਜਾਇਜ਼ ਕਬਜ਼ੇ ਕਰ ਲਏ ਨੇ, ਕਿੰਨੇ ਸਸਤੇ ਭਾਅ ਲੈ ਲਈ, ਉਹ ਸਾਰੇ ਇੱਥੇ ਜਿਹੜਾ ਘਾਲਾ ਮਾਲਾ ਚੱਲਦਾ ਹੈਗਾ। ਰੌਲਾ ਤੇ ਉਸ ਗੱਲ ਦਾ ਹੈ ਨਾ ਜੀ, ਇਹ ਜਿਹੜਾ ਈਕੋ ਜ਼ੋਨ ਸਿਸਟਮ ਹੈਗਾ ਨਾ ਜੀ, ਰੌਲਾ ਤੇ ਇਸ ਗੱਲ ਦਾ ਹੈਗਾ। ਪਿੰਡਾਂ ਵਾਲਿਆਂ ਨੂੰ ਪ੍ਰੋਬਲਮ ਨਹੀਂ ਹੈਗੀ, ਇਹਨਾਂ ਨੂੰ ਪ੍ਰੋਬਲਮ ਆ ਜਿਨ੍ਹਾਂ ਨੇ ਰਸੂਖਦਾਨ ਲੋਕ ਆ ਗਏ ਨੇ, ਜਿਹੜਾ ਇੱਥੇ ਧੱਜੀਆਂ ਉਡਾ ਕੇ ਬਣਾਏ ਹੈਗੇ ਨੇ, ਔਰ ਉਹਦਾ ਜਿਹੜੀ ਜ਼ਿੰਮੇਵਾਰੀ ਉਹ ਤੇ ਸਟੇਟ ਗਵਰਨਮੈਂਟ ਦੀ। ਹਾਲਾਂਕਿ ਇਸ ਗਵਰਨਮੈਂਟ ਦਾ ਕੋਈ ਐਡਾ ਵੱਡਾ ਰੋਲ ਨਹੀਂ ਆ, ਕਿਉਂਕਿ 5 ਮਹੀਨਿਆਂ ਦੇ ਵਿੱਚ ਤੇ ਨਹੀਂ ਫਾਰਮ ਹਾਊਸ ਬਣੇ ਹੈਗੇ ਨਾ, ਉਹ ਤਾਂ ਪਹਿਲਾਂ ਬਣੇ ਹੈਗੇ ਨੇ, ਉਹਨਾਂ ਦਾ ਰੌਲਾ ਹੈਗਾ। ਇਹ ਤਾਂ ਹੁਣ ਕੇਸ ਲੰਮਾ ਚੱਲਦਾ, ਕਿਉਂਕਿ ਅਦਾਲਤਾਂ ਤੇ ਵੀ ਤਰੀਕ ਤੇ ਤਰੀਕ ਪੈਂਦੀ। ਦੇਖੋ ਨਾ, ਇਹ ਵੀ ਖੂਬਸੂਰਤੀ ਕਹਿ ਸਕਦੇ ਕਾਨੂੰਨ ਦੀ ਕਿ ਸੁਪਰੀਮ ਕੋਰਟ ਨੂੰ ਵੀ ਇਹ ਕਹਿਣਾ ਪੈ ਰਿਹਾ ਹੈਗਾ ਕਿ ਜੇ 18 ਤਰੀਕ ਤੱਕ ਤੁਸੀਂ ਸਤੰਬਰ ਤੱਕ ਜੇ ਨਾ ਜਵਾਬ ਦਿੱਤਾ ਨਾ, ਫਿਰ ਅਸੀਂ ਆਪਣੇ ਹਿਸਾਬ ਨਾਲ ਫੈਸਲਾ ਦੇਵਾਂਗੇ। ਸੁਪਰੀਮ ਕੋਰਟ ਵੀ ਕਿੰਨੀ ਕਾਨੂੰਨ ਦੀ ਪਾਲਣਾ ਕਰੀ ਹੈਗੀ, ਨਹੀਂ ਤਾਂ ਫੈਸਲਾ ਦੇ ਦਿੰਦੇ, ਕਿਉਂਕਿ ਸਰਕਾਰ ਜਵਾਬ ਨਹੀਂ ਦੇ ਰਹੀ ਹੈਗੀ। ਹੁਣ ਦੇਖਦੇ ਹਾਂ ਕਿ ਇਹ ਜ਼ਿੰਮੇਵਾਰੀ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਆ। ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਦਫ਼ਤਰ ਆ ਜਾਂ ਏਜੀ ਆਫਿਸ ਆ, ਉਹ ਸਰਕਾਰ ਦਾ ਕੀ ਸਟੈਂਡ ਰੱਖਦੇ ਹੈਗੇ ਨੇ ਕਿ ਜੇ ਜੀ ਤੁਸੀਂ 10 ਕਿਲੋਮੀਟਰ ਤੱਕ ਕਰਨੀ ਚਾਹੀਦੀ ਆ, ਘੱਟੋ ਘੱਟ ਜਿਹੜਾ ਈਕੋ ਜ਼ੋਨ ਸਿਸਟਮ ਦੀ ਜਿਹੜੀ ਹੱਦਬੰਦੀ ਉਹ 10 ਕਿਲੋਮੀਟਰ ਤੱਕ ਹੋਣੀ ਚਾਹੀਦੀ ਨਾ, ਕਿ ਅੱਗੇ ਤੋਂ ਵੀ ਉਸ ਏਰੀਏ ਦਾ ਜਿਹੜਾ ਸੈਂਸਿਟਿਵ ਜ਼ੋਨ ਆ, ਉਹਦੇ 'ਚ ਉਹ ਜਿਹੜੇ ਉਹ ਖਰਾਬ ਨਾ ਹੋਵੇ, ਵੀ ਉਹਦੀ ਤੋੜ ਭੰਨ ਨਾ ਹੋਵੇ। ਇਸ ਕਰਕੇ ਜਿਹੜਾ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਤੇ ਚਾਹੀਦਾ ਕਿ ਤੁਹਾਡੇ ਤੇ ਹੈ ਨਹੀਂ ਫਾਰਮ ਹਾਊਸ, ਜਿਨ੍ਹਾਂ ਨੇ ਗੈਰ ਕਾਨੂੰਨੀ ਬਣਾਏ ਨੇ ਜਾਂ ਜਿਨ੍ਹਾਂ ਨੇ ਧੱਜੀਆਂ ਉਡਾ ਕੇ ਬਣਾਏ, ਘੱਟੋ ਘੱਟ ਉਹਨਾਂ ਦੇ ਖਿਲਾਫ ਤੇ ਕਾਰਵਾਈ ਕਰਨੀ ਚਾਹੀਦੀ ਨਾ। ਆਪਾਂ ਮੰਨ ਕੇ ਚੱਲਦੇ ਕਿ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤੀ ਹੈਗੀ, ਕਿਉਂਕਿ ਬਹੁਤ ਸਾਰੇ ਉਹਨਾਂ ਦੇ ਲੋਕ ਹੀ, ਉਹਨਾਂ ਦੇ ਵੀ, ਉਹਨਾਂ ਦੇ ਅਫਸਰ ਹੀ, ਉਹਨਾਂ ਦੇ ਪੋਲੀਟੀਸ਼ੀਅਨ। ਹੁਣ ਇੰਟਰਸਟਿੰਗ ਗੱਲ ਹੈ ਕਿ ਇਹਨਾਂ ਚੋਂ ਤਾਂ ਕਹਿੰਦੇ ਉਸ ਦਾ ਵੀ ਇੱਕ ਫਾਰਮ ਹਾਊਸ ਹੈਗਾ ਨੇਤਾ ਦਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਕੱਲ੍ਹ ਨਾਰਾਜ਼ ਧੜੇ ਦਾ ਬੰਦਾ ਹੈਗਾ, ਉਹਦਾ ਵੀ ਫਾਰਮ ਹਾਊਸ ਹੈਗਾ। ਤੇ ਇਸ ਕਰਕੇ ਲੋਕਾਂ ਨੂੰ ਸੇਕ ਲੱਗਣਾ ਚਾਹੀਦਾ ਹੈਗਾ ਵੀ ਕਿ ਤੁਸੀਂ ਕਿਉਂ ਇਹੋ ਜਿਹੇ ਫਾਰਮ ਹਾਊਸ ਬਣਾ, ਕਿਉਂ ਅਜਿਹੀਆਂ ਨਜਾਇਜ਼ ਥਾਵਾਂ ਤੇ ਬਣਾਏ, ਕਿਉਂ ਜਿਹੜਾ ਈਕੋ ਜ਼ੋਨ ਸਿਸਟਮ ਦੀਆਂ ਜਿਹੜੀਆਂ ਨਿਯਮ ਨੇ ਉਹਨਾਂ ਨੂੰ ਤੋੜ ਕੇ ਬਣਾਏ ਗਏ ਨੇ। ਇਸ ਕਰਕੇ ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ। ਦੇਖਦੇ ਹਾਂ 18 ਸਤੰਬਰ ਨੂੰ ਪੰਜਾਬ ਸਰਕਾਰ ਕੀ ਆਪਣਾ ਸਟੈਂਡ ਸਪਸ਼ਟ ਕਰਦੀ। ਔਰ ਜਿਹੜੇ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਬੜੀ ਕਾਰਵਾਈ ਸ਼ੁਰੂ ਕੀਤੀ ਸੀ। ਕਈ ਉਹਨਾਂ ਨੇ ਆਪ ਖੇਤਾਂ 'ਚ ਜਾ ਕੇ ਤੇ ਉਹਨਾਂ ਥਾਵਾਂ ਤੇ ਜਾ ਕੇ ਪ੍ਰੈਸ ਕਾਨਫਰੰਸ ਕੀਤੀਆਂ। ਨਾਲ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਸੀ ਜਿਹੜੇ ਉਦੋਂ ਪੇਂਡੂ ਵਿਕਾਸ ਮੰਤਰੀ ਸੀ, ਉਹਨਾਂ ਵੀ ਰੋਜ਼ ਹੀ ਕਈ ਬੜੇ ਕਬਜ਼ੇ ਕੁਬਜ਼ੇ ਛਡਾਉਣ ਦੀਆਂ ਗੱਲਾਂ ਕੀਤੀਆਂ, ਉਹ ਆਪਣੀ ਪ੍ਰਾਪਤੀ ਵੀ ਗਿਣਾਉਂਦੇ ਨੇ। ਹੁਣ ਲਾਲਜੀਤ ਸਿੰਘ ਭੁੱਲਰ ਸਾਹਿਬ ਹੋਣੀ ਆ ਮਿਨਿਸਟਰ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ, ਉਹਨਾਂ ਕੋਲ ਓਡਾ ਵੱਡਾ ਹਜੇ ਐਕਸ਼ਨ ਨਹੀਂ ਹੋਇਆ, ਲੇਕਿਨ ਸਰਕਾਰ ਨੇ ਉਹਦਾ ਜਿਹੜਾ ਸਟਾਰਟਿੰਗ ਦੇ ਵਿੱਚ ਐਕਸ਼ਨ ਕੀਤੇ ਹੈਗੇ ਨੇ, ਉਹਦਾ ਰਿਜ਼ਲਟ ਵੀ ਕੋਈ ਐਡਾ ਵਧੀਆ ਨਹੀਂ ਨਿਕਲਿਆ। ਪਰ ਕਿਉਂਕਿ ਉਹਦੇ 'ਚ ਕਈ ਹਾਈ ਕੋਰਟ ਦੇ ਵਿੱਚ ਚਲੇ ਗਏ ਹੈਗੇ ਨੇ, ਹਾਈ ਕੋਰਟ ਦੇ ਵਿੱਚ ਇਸ ਕਰਕੇ ਚਲੇ ਗਏ ਕਿਉਂਕਿ ਕਈ ਇੱਥੇ ਰਿਟਾਇਰਡ ਜੱਜਾਂ ਨੇ ਵੀ ਬਣਾਏ ਹੈਗੇ ਨੇ। ਪਰ ਕਾਨੂੰਨ ਤੇ ਸਾਰਿਆਂ ਵਾਸਤੇ ਕਿ ਚਾਹੇ ਕਿਸੇ ਚਪੜਾਸੀ ਨੇ, ਚਾਹੇ ਕਿਸੇ ਪੁਲਿਸ ਅਫਸਰ ਨੇ, ਚਾਹੇ ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ, ਕਾਨੂੰਨ ਤੇ ਸਾਰੇ ਦੇ ਬਰਾਬਰ ਹੈ। ਈਕੋ ਜ਼ੋਨ ਜਿਹੜਾ ਸਿਸਟਮ ਉਹ ਤੇ ਨਹੀਂ ਹੈਗਾ ਕਿ ਇੱਥੇ ਜੱਜ ਰਿਟਾਇਰ ਵੱਸਦੇ ਜਾਂ ਪੁਲਿਸ ਅਫਸਰ ਵੱਸਦੇ ਜਾਂ ਪੋਲੀਟੀਸ਼ਨ ਵੱਸਦੇ ਤੇ ਇੱਧਰ ਕੋਈ ਮਾਤੜ ਬੰਦਾ ਵੱਸਦਾ ਹੈਗਾ ਤੇ ਉੱਧਰ ਕਾਨੂੰਨ ਲਾਗੂ ਕਰ ਦਿਓ ਤੇ ਇੱਧਰ ਨਾ ਕਰੋ। ਮੈਨੂੰ ਲੱਗਦਾ ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਇਹ ਜਿਹੜਾ ਫੈਸਲਾ ਨਾ, ਇਹ ਤੁਰੰਤ ਚੰਗੀ ਪਾਲਿਸੀ ਬਣਾ ਕੇ ਲਾਗੂ ਕਰਨਾ ਚਾਹੀਦਾ। ਘੱਟੋ ਘੱਟ ਲੋਕਾਂ ਨੂੰ ਸੇਕ ਤੇ ਲੱਗੇ ਨਾ, ਜਿਨ੍ਹਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ, ਕਾਨੂੰਨ ਨੂੰ ਆਪਣੇ ਛਿੱਕੇ ਤੇ ਟੰਗਦੇ ਜਾਂ ਕਾਨੂੰਨ ਨੂੰ ਆਪਣੇ ਉਂਗਲਾਂ ਤੇ ਨਚਾਉਂਦੇ ਨੇ, ਉਹਨਾਂ ਨੂੰ ਤੇ ਲੈਸਨ ਮਿਲਣਾ ਚਾਹੀਦਾ।
ਜੀ, ਜਿੱਥੇ ਬੜਾ ਮਸਲਾ ਗੰਭੀਰ ਹੈ, ਦੇਖਦੇ ਹਾਂ 18 ਨੂੰ ਕੀ ਜਵਾਬ ਮਿਲਦਾ ਹੈ। ਅਗਲਾ ਮਸਲਾ ਵੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਜੁੜਿਆ ਹੋਇਆ, ਹਾਲਾਂਕਿ ਉਹ ਸਿਆਸਤ ਨਾਲ ਜੋੜ ਕੇ ਵੇਖਿਆ ਨਹੀਂ ਜਾਣਾ ਚਾਹੀਦਾ, ਪਰ ਜਿਸ ਤਰ੍ਹਾਂ ਉਹਨਾਂ ਨੂੰ ਰੁਕਾਵਟ ਪੈ ਗਈ ਹੈ ਪੈਰਿਸ ਜਾਣ ਤੋਂ, ਓਲੰਪਿਕ ਦੇਖਣ ਤੋਂ, ਰੜਿੱਕਾ ਬਣ ਗਿਆ ਰਾਹ 'ਚ, ਉੱਥੋਂ ਕੋਈ ਨਾ ਕੋਈ ਕਈ ਤਰ੍ਹਾਂ ਦੀਆਂ ਗੱਲਾਂ ਨਿਕਲ ਕੇ ਆ ਰਹੀਆਂ। ਉਹ ਵਜ੍ਹਾ ਕੀ ਹੈ ਅਸਲ ਦੇ ਵਿੱਚ ਕਿ ਮੁੱਖ ਮੰਤਰੀ ਜਾਣਾ ਚਾਹੁੰਦੇ ਆ ਦਰਸ਼ਕ ਦੇ ਤੌਰ ਤੇ ਉੱਥੇ ਖੇਡਾਂ ਦੇਖਣ, ਪਰ ਉੱਥੇ ਉਹਨਾਂ ਨੂੰ ਆਗਿਆ ਕਿਉਂ ਨਹੀਂ ਮਿਲ ਰਹੀ ਜਾਣ ਦੀ?
ਦੇਖੋ, ਇਹ ਸਭ ਤੋਂ ਵੱਡੀ ਗੱਲ ਹੈ ਕਿ ਅਗਰ ਇੱਕ ਸਟੇਟ ਦਾ ਮੁੱਖ ਮੰਤਰੀ ਉੱਥੇ ਜਾਣਾ ਚਾਹੁੰਦੇ ਤੇ ਭਾਰਤ ਸਰਕਾਰ ਕਿਉਂ ਰੋਕ ਰਹੀ ਹੈ? ਇਹਦੇ 'ਚ ਕੋਈ ਕ੍ਰੈਡਿਟ ਵਾਰ ਦਾ ਤੇ ਹੈ ਨਹੀਂ ਆ। ਇੱਕ ਮੁੱਖ ਮੰਤਰੀ ਬਤੌਰ ਦਰਸ਼ਕ ਜਾ ਸਕਦਾ, ਮੁੱਖ ਮੰਤਰੀ ਮੈਚ ਹਾਕੀ ਦਾ ਉਹ ਪ੍ਰਸ਼ੰਸਕ ਹੋ ਸਕਦਾ, ਉਹਨਾਂ ਦੀ ਹਰਮਨ ਪਿਆਰੀ ਖੇਡ ਹੋ ਸਕਦੀ ਹੈ ਨਾ। ਔਰ ਦੂਜੀ ਗੱਲ ਹੈ ਕਿ ਕਿਉਂਕਿ ਭਾਰਤੀ ਹਾਕੀ ਟੀਮ ਦੇ ਵਿੱਚ ਪਹਿਲੀ ਓਲੰਪਿਕ ਤੋਂ ਲੈ ਕੇ ਹੁਣ ਤੱਕ ਹਨਾ ਤੇ ਪੰਜਾਬੀ ਖਿਡਾਰੀ ਸਭ ਤੋਂ ਵੱਧ ਹੁੰਦੇ, ਰਿਕਾਰਡ ਆ। ਕਿਸੇ ਵੇਲੇ ਤੇ 10 ਖਿਡਾਰੀ ਵੀ ਖੇਡੇ, ਕਿਸੇ ਵੇਲੇ 11 ਦੇ 11 ਖਿਡਾਰੀ ਖੇਡੇ ਨੇ, ਤੇ ਹੁਣ ਵੀ ਬਾਈਆਂ ਦਾ ਜਿਹੜਾ ਹਾਕੀ ਖਿਡਾਰੀਆਂ ਦਾ ਜਿਹੜਾ ਦਲ, ਉਹਦੇ ਚੋਂ 19 ਦੇ ਕਰੀਬ ਆਪਣੇ ਨੇ, ਪੰਜਾਬੀ ਮੁੰਡੇ ਨੇ। ਤੇ ਜਿਸ ਸਥਿਤੀ ਦੇ ਵਿੱਚ ਕਿਉਂਕਿ 4 ਤਰੀਕ ਨੂੰ ਕੁਆਟਰ ਫਾਈਨਲ ਮੈਚ ਖੇਡਿਆ ਜਾਣਾ ਹੈਗਾ ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਾਣਾ ਚਾਹੁੰਦੇ ਪੈਰਿਸ, ਜਿੱਥੇ ਓਲੰਪਿਕ ਖੇਡਾਂ ਹੋ ਰਹੀਆਂ ਨੇ, ਔਰ ਸਰਕਾਰ, ਭਾਰਤ ਸਰਕਾਰ ਉਹ ਹਲੇ ਤੱਕ ਉਹਨਾਂ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ, ਕਿਉਂਕਿ ਜਿਹੜੇ VIP ਹੈਗੇ ਨੇ ਉਹਨਾਂ ਨੂੰ ਭਾਰਤੀ ਵਿਦੇਸ਼ ਮੰਤਰਾਲੇ ਤੋਂ ਮਨਜ਼ੂਰੀ ਦੇਣੀ ਪੈਂਦੀ ਆ ਔਰ ਲੈਣੀ ਪੈਂਦੀ ਹੈਗੀ। ਹੁਣ ਇਹ ਜਿਹੜਾ ਸੈਂਟਰ ਸਰਕਾਰ ਨੇ ਫਾਈਲ ਰੋਕ ਕੇ ਬੈਠੇ ਨੇ, ਕਮਾਲ ਦੀ ਗੱਲ, ਇੱਕ ਸਟੇਟ ਦਾ ਮੁੱਖ ਮੰਤਰੀ, ਹੁਣ ਤੁਸੀਂ ਆਮ ਬੰਦੇ ਦਾ ਕੀ ਅੰਦਾਜ਼ਾ ਲਗਾ ਲਓ ਕਿ ਉਹਦੇ ਨਾਲ ਕੀ ਕਰਦੇ ਹੋਣਗੇ ਨਾ। ਹੁਣ ਉੱਥੇ ਕਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਜਾਣ ਦੇ ਨਾਲ ਪੈਰਿਸ ਤੇ ਬੋਝ ਪੈ ਜਾਣਾ ਜਾਂ ਪੈਰਿਸ ਤੇ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਜਾਣਾ ਚਾਹੁੰਦਾ, ਉਹ ਆਪਣੇ ਕਹਿੰਦੇ ਕਿ ਮੈਂ ਜਿਹੜੇ ਮੁੰਡੇ ਪੰਜਾਬੀ ਖੇਡਦੇ ਉਹਨਾਂ ਨੂੰ ਜਾ ਕੇ ਹੌਸਲਾ ਅਫਜ਼ਾਈ ਭਾਰਤੀ ਹਾਕੀ ਟੀਮ ਨੂੰ ਦੇਣਾ ਚਾਹੁੰਦੇ ਨੇ, ਤੇ ਜਾ ਲੈਣਾ ਦੇਣਾ ਚਾਹੀਦਾ ਹੈਗਾ। ਇਹਦੇ 'ਚ ਸੈਂਟਰ ਸਰਕਾਰ ਦੇ ਪੈਸੇ ਤੇ ਲੱਗਣੇ ਨਹੀਂ ਆ, ਸੂਬਾ ਸਰਕਾਰ ਦੇ ਪੈਸੇ ਲੱਗਣੇ। ਇੰਨਾ ਕੀ ਤੇ ਮੁੱਖ ਮੰਤਰੀ ਦੇ ਕੋਲ ਬਜਟ ਹੁੰਦਾ, ਉਹ ਤੇ ਵੈਸੇ ਖੇਡਾਂ ਦੇ ਬਹੁਤ ਪ੍ਰੇਮੀ ਆ, ਉਹ ਤੇ ਖੁਦ ਟਿਕਟ ਲੈ ਕੇ ਵੀ ਜਾ ਸਕਦੇ ਨੇ। ਉਹ ਤੇ ਚਾਹੇ ਹਾਕੀ ਹੋਵੇ, ਚਾਹੇ ਫੁੱਟਬਾਲ ਹੋਵੇ, ਚਾਹੇ ਕ੍ਰਿਕਟ ਹੋਵੇ, ਜਿਹੜੀ ਵੀ ਗੇਮ ਹੈਗੀ, ਜਿੰਨਾ ਉਹਨਾਂ ਨੂੰ ਤਜਰਬਾ, ਜਿੰਨਾ ਉਹਨਾਂ ਨੂੰ ਸ਼ੌਂਕ ਆ, ਇਹਨਾਂ ਤੇ ਕਿਸੇ ਵੀ ਸਟੇਟ ਦੇ ਮੁੱਖ ਮੰਤਰੀ ਨੂੰ ਨਹੀਂ ਹੋਏਗਾ। ਪਰ ਜਿਸ ਸਥਿਤੀ 'ਚੋਂ ਜਿਵੇਂ ਅੱਜ ਖਬਰ ਛਪੀ ਆ ਕਿ ਉਹ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਔਰ ਦੋ IAS officer, ਕਿਉਂਕਿ ਜਾਣਾ ਪੈਂਦਾ ਪ੍ਰੋਟੋਕਾਲ ਦੇ ਤੌਰ ਤੇ ਲਿਜਾਣੇ ਪੈਂਦੇ ਨੇ, ਇੱਕ ਹੋ ਸਕਦਾ ਕਿ ਸਿਵਲ ਸਾਈਡ ਤੋਂ ਹੋਵੇ, ਇੱਕ ਪੁਲਿਸ ਸਾਈਡ ਤੋਂ ਹੋਵੇ, ਪਰ ਸਰਕਾਰ, ਸੈਂਟਰ ਸਰਕਾਰ ਦੇ ਨਹੀਂ ਸਮਝ ਲੱਗੀ ਹੈਗੀ ਕਿ ਉਹ ਕਿਉਂ ਫਾਈਲ ਰੋਕ ਕੇ ਬੈਠੇ ਨੇ। ਉਹ 4 ਤਰੀਕ ਨੂੰ ਮੈਚ ਹੋ ਰਿਹਾ, ਅੱਜ 2 ਤਰੀਕ ਹੋ ਗਈ ਆ, ਸੈਂਟਰ ਨੇ ਹਲੇ ਤੱਕ ਫਾਈਲ ਕਲੀਅਰ ਨਹੀਂ ਕੀਤੀ ਹੈਗੀ। ਜੇ ਆਪਾਂ ਮੰਨ ਕੇ ਦੇਰ ਰਾਤ ਵੀ ਕਰ ਦਿੰਦੇ ਜਾਂ ਕੱਲ ਭਲਕੇ ਵੀ 3 ਤਰੀਕ ਨੂੰ ਵੀ ਕਰ ਦਿੰਦੇ ਹੈਗੇ ਨੇ, ਤੇ ਕੀ ਫਿਰ ਮੁੱਖ ਮੰਤਰੀ ਭਗਵੰਤ ਮਾਨ ਜਾ ਪਾਉਣਗੇ?
ਕਿਵੇਂ ਪਹੁੰਚਣਗੇ? ਫਰਾਂਸ ਕਿਹੜਾ ਹੈਗਾ ਵੀ ਇੱਥੋਂ ਚੰਡੀਗੜ੍ਹੋਂ ਜਹਾਜ਼ ਫੜਿਆ ਤੇ ਦਿੱਲੀ ਜਾ ਕੇ ਉਤਰ ਗਏ, ਹਨਾ? ਉਹਨੂੰ ਲੈ ਕੇ ਹਜੇ ਤੱਕ ਸੈਂਟਰ ਨੇ ਕੋਈ ਜਵਾਬ ਨਹੀਂ ਦਿੱਤਾ ਇਸ ਮਸਲੇ ਦੇ ਵਿੱਚ ਕਿ ਆਖਰ ਤੁਸੀਂ ਕਿਹੜੀ ਇਹਦੇ 'ਚ ਅੜਿੱਕਾ ਅੜਾਇਆ, ਕਿਹੜੀ ਫਾਰਮੈਲਿਟੀ ਹੈ ਜਿਹੜੀ ਪੰਜਾਬ ਸਰਕਾਰ ਪੂਰੀ ਨਹੀਂ ਕਰ ਰਹੀ ਹੈਗੀ, ਔਰ ਕੀ ਇਦਾਂ ਦਾ ਕਾਨੂੰਨ ਹੈ ਕਿ ਜੇ ਕੋਈ ਮੁੱਖ ਮੰਤਰੀ ਬਤੌਰ ਮੁੱਖ ਮੰਤਰੀ ਅਗਰ ਮੈਚ ਦੇਖਣਾ ਚਾਹੁੰਦੇ ਤੇ ਉਹਨੂੰ ਕੋਈ ਸਪੈਸ਼ਲ ਆਬਜੈਕਸ਼ਨ ਜਿਹੜੇ ਜਾਂ ਸਪੈਸ਼ਲ ਫਾਰਮੈਲਿਟੀਆਂ ਪੂਰੀਆਂ ਕਰਨੀਆਂ ਪੈਂਦੀਆਂ। ਇਹ ਸੈਂਟਰ ਸਰਕਾਰ ਦੀ ਸਮਝ ਨਹੀਂ ਲੱਗੀ ਹੈਗੀ ਕਿ ਤੁਸੀਂ ਅਗਰ ਇੱਕ ਮੁੱਖ ਮੰਤਰੀ, ਭਾਰਤੀ ਹਾਕੀ ਟੀਮ ਛੱਡੋ, ਬਾਕੀ ਵੀ ਜਿਹੜੇ ਸਾਡੇ 122 ਖਿਡਾਰੀ ਗਏ ਨੇ ਸਾਰੀਆਂ, ਚਲੋ ਕਈ ਤੇ ਵਾਪਸ ਵੀ ਆ ਗਏ ਨੇ, ਜਿਹੜੇ ਮੈਚ ਜਿੱਤ ਆਏ ਨੇ ਤੇ ਜਾਂ ਜਿਹੜੇ ਹਾਰ ਗਏ ਉਹ ਤੇ ਵਾਪਸ ਵੀ ਆ ਗਏ ਨੇ, ਜਿੰਨਾ ਵੀ ਬਾਕੀ ਰਹਿ ਗਏ ਨੇ ਭਾਰਤੀ ਜਿਹੜੇ ਖਿਡਾਰੀ ਗਏ ਨੇ, ਵੱਖ-ਵੱਖ ਐਥਲੀਟ ਗਏ ਨੇ, ਅਗਰ ਉਹਨਾਂ ਨੂੰ ਜਾ ਕੇ ਹੌਸਲਾ ਅਫਜ਼ਾਈ ਕਰਦੇ ਇੱਕ ਸਟੇਟ ਦਾ ਮੁੱਖ ਮੰਤਰੀ, ਤੇ ਇਹਦੇ 'ਚ ਸੈਂਟਰ ਸਰਕਾਰ ਨੂੰ ਤੇ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਹਾਂ, ਅਗਰ ਜਾਣਾ ਵਾ ਤੇ ਕੋਈ ਸੈਂਟਰ ਦਾ ਮਿਨਿਸਟਰ ਵੀ ਜਾ ਸਕਦਾ, ਖੇਡ ਸਪੋਰਟਸ ਮਿਨਿਸਟਰ ਜਾ ਸਕਦਾ, ਸਪੋਰਟਸ ਸੈਕਟਰੀ ਜਾ ਸਕਦਾ, ਸਪੋਰਟਸ ਰਾਜ ਮੰਤਰੀ ਜਾ ਸਕਦਾ, ਪ੍ਰਧਾਨ ਮੰਤਰੀ ਸਾਹਿਬ ਆਪ ਵੀ ਜਾ ਸਕਦੇ ਨੇ। ਹਾਲਾਂਕਿ ਚਲੋ ਟੈਲੀਫੋਨ ਤੇ ਗੱਲ ਕਰ ਲੈਂਦੇ ਨੇ, ਪਰ ਉਹ ਚਲੋ ਇੱਕ ਵੱਡੀ ਪ੍ਰੋਟੋਕਾਲ, ਉਹ ਤੇ ਨਹੀਂ ਕੋਈ ਕੰਟਰੀ ਦਾ ਉੱਥੇ ਪ੍ਰਾਈਮ ਮਿਨਿਸਟਰ ਜਾ ਕੇ ਹੌਸਲਾ ਅਫਜ਼ਾਈ ਕਰਨ। ਲੇਕਿਨ ਜਦੋਂ ਪਿੱਛੇ ਜੇ ਆਪਣੀ ਟੀਮ ਨੇ ਗੁਜਰਾਤ ਦੇ ਵਿੱਚ ਅਹਿਮਦਾ ਨਗਰ ਦੇ ਵਿੱਚ ਉਹ ਮੈਚ ਹੋਇਆ ਹੈ ਅਹਿਮਦਾਬਾਦ ਦੇ ਵਿੱਚ, ਤੇ ਟੀਮ ਜਦੋਂ ਵਰਲਡ ਕੱਪ ਹਾਰ ਗਈ ਸੀ ਤੇ ਉਦੋਂ ਹਾਰੀ ਹੋਈ ਟੀਮ ਦਾ ਹੌਸਲਾ ਅਫਜ਼ਾਈ ਕਰਨ ਗਏ ਸੀ ਵੀ ਦਿਲ ਕੋਈ ਨਹੀਂ ਵੱਡਾ ਰੱਖੋ, ਦਿਲ ਛੋਟਾ ਨਹੀਂ ਕਰਨਾ ਹੈਗਾ। ਹਾਲਾਂਕਿ ਇੰਟਰਨੈਸ਼ਨਲ ਕ੍ਰਿਕਟ ਕਾਉਂਸਲ ਦੇ ਰੂਲ ਨੇ ਕਿ ਜਿਹੜਾ ਵੀ ਡਰੈਸਿੰਗ ਰੂਮ ਹੁੰਦਾ ਕਿਸੇ ਵੀ ਕੰਟਰੀ ਦਾ, ਉੱਥੇ ਬਾਹਰਲਾ ਬੰਦਾ ਜਾ ਨਹੀਂ ਸਕਦਾ। ਇਹ ਰੂਲ ਨੇ, ਲਿਖੇ ਹੋਏ ਰੂਲ ਨੇ ਕਿ ਡਰੈਸਿੰਗ ਰੂਮ ਦੇ ਵਿੱਚ ਦੂਜੇ ਬੰਦੇ ਨਹੀਂ ਜਾ ਸਕਦੇ ਹੈਗੇ। ਲੇਕਿਨ ਦੇਸ਼ ਦੇ ਪ੍ਰਾਈਮ ਮਿਨਿਸਟਰ ਗਏ, ਕਿਉਂ ਗਏ ਨੇ? ਹੌਸਲਾ ਅਫਜ਼ਾਈ ਕਰਨਾ। ਦੂਜਾ ਕਿਉਂਕਿ ਇੰਡੀਅਨ ਇੰਟਰਨੈਸ਼ਨਲ ਕ੍ਰਿਕਟ ਕੌਂਸਲ ਦੇ ਵਿੱਚੋਂ ਸਭ ਤੋਂ ਜੇ ਅਮੀਰ ਕੌਂਸਲ ਆ ਨਾ ਜਥੇਬੰਦੀ, ਉਹ ਭਾਰਤੀ ਹੈ, BCCI, Bharatiya cricket control of India ਨਾ। ਇਸ ਕਰਕੇ ਕੋਈ ਆਬਜੈਕਸ਼ਨ ਨਹੀਂ ਹੋਇਆ। ਤੇ ਜੇ ਇੱਕ ਮੁੱਖ ਮੰਤਰੀ ਜਾਣਾ ਚਾਹੁੰਦੇ, ਉਹ ਭਾਵੇਂ ਡਰੈਸਿੰਗ ਰੂਮ ਦੇ ਵਿੱਚ ਨਾ ਜਾਣ, ਪਰ ਖੇਡ ਮੈਦਾਨ ਦੇ ਵਿੱਚ ਜਦੋਂ ਭਾਰਤੀ ਖਿਡਾਰੀਆਂ ਦਾ ਜਦੋਂ ਇੱਕ ਸਾਈਡ ਤੇ ਇਕੱਠੇ ਬੈਠ ਕੇ ਮੈਚ ਦੇਖਦੇ ਹੋਣਗੇ, ਉੱਥੇ ਅਗਰ ਜਾ ਕੇ ਇੱਕ ਸਟੇਟ ਦਾ ਮੁੱਖ ਮੰਤਰੀ ਜਾ ਕੇ ਉਹਨਾਂ ਨਾਲ ਗੱਲ ਕਰਨ, ਹੌਸਲਾ ਅਫਜ਼ਾਈ ਕਰਨਾ ਚਾਹੁੰਦੇ, ਮੈਨੂੰ ਇਹਦੇ 'ਚ ਤੇ ਕੋਈ ਇਤਰਾਜ਼ ਨਹੀਂ ਲੱਗਾ। ਪਰ ਭਾਰਤ ਸਰਕਾਰ ਨੇ ਉਹਨਾਂ ਨੂੰ ਵੀਜ਼ਾ ਪਰਮਿਸ਼ਨ ਨਹੀਂ ਦਿੱਤੀ ਹੈਗੀ, ਫਾਈਲ ਨਹੀਂ ਕਲੀਅਰ ਕੀਤੀ, ਉਸ ਤੇ ਇਤਰਾਜ਼ ਆ। ਹੁਣ ਇੱਕ ਸਵਾਲ ਆ ਛੋਟਾ ਜਿਹਾ ਕਿ ਕੀ ਸੈਂਟਰ ਸਰਕਾਰ ਸਾਨੂੰ ਪੈਸੇ ਵੀ ਨਹੀਂ ਦਿੰਦਾ ਔਰ ਸਾਡੇ ਜੇ ਮੁੱਖ ਮੰਤਰੀ ਬਾਹਰ ਜਾਣਾ ਚਾਹੁੰਦੇ ਨੇ ਉਹ ਵੀ ਰੋਕ ਲੱਗੀ ਹੈਗੀ ਨਾ। ਇਹ ਨਾ ਤੇ ਹਾਲੇ ਤੱਕ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਇਸ ਮਸਲੇ ਦੇ ਵਿੱਚ ਕੋਈ ਸਟੈਂਡ ਸਪਸ਼ਟ ਕੀਤਾ ਗਿਆ। ਔਰ ਦੂਜਾ ਜਿਹੜਾ ਜ਼ਿੰਮੇਵਾਰੀ ਬਣਦੀ ਉਹ ਭਾਰਤ ਸਰਕਾਰ ਫੋਰਨ ਮਿਨਿਸਟਰ ਦੀ ਬਣਦੀ ਆ, ਜਿਹੜੇ ਆਪਣੇ ਫੋਰਨ ਮਿਨਿਸਟਰ ਜੈ ਸ਼ੰਕਰ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਕਿ ਘੱਟੋ ਘੱਟ ਉਹਨਾਂ ਦੀ ਮੰਤਰਾਲਾ ਡਿਪਾਰਟਮੈਂਟ ਹੈ ਕਿ ਦੱਸਿਆ ਜਾਵੇ ਕਿਹੜੀ ਫਾਰਮੈਲਿਟੀ ਜਿਹੜੀ ਪੰਜਾਬ ਸਰਕਾਰ ਨੇ ਪੂਰੀ ਨਹੀਂ ਕੀਤੀ, ਔਰ ਦੂਜਾ ਇੱਕ ਮੁੱਖ ਮੰਤਰੀ ਨੂੰ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ ਹੈਗਾ, ਇਹ ਇੱਕ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।
ਜੀ, ਇਹ ਵੀ ਬੜਾ ਅਹਿਮ ਮਸਲਾ ਹੈ, ਦੇਖਦੇ ਹਾਂ ਕੀ ਬਣਦਾ ਹੁਣ, ਉਹ ਮੈਚ ਦੇਖ ਪਾਉਂਦੇ ਆ ਕਿ ਨਹੀਂ, ਪਰਮਿਸ਼ਨਾਂ ਮਿਲਦੀਆਂ। ਇੱਕ ਪੰਜਾਬ ਦੀ ਪੋਲਿਟਿਕਸ ਨਾਲ ਜੁੜਿਆ ਇਸ਼ੂ ਆ, ਬੇਸ਼ੱਕ ਉਹ ਸਾਬਕਾ ਕਾਂਗਰਸੀ ਮੰਤਰੀ ਭਾਰਤ ਭੂਸ਼ਣ ਆਸ਼ੂ, ਅਸੀਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕੀਤਾ, ਕੋਈ ਕਿੰਨੇ ਕਰੋੜ ਦਾ ਘਪਲਾ ਦੱਸਦਾ, ਕੋਈ ਕਿੰਨੇ ਦਾ। ਉਸ ਦੇ ਵਿੱਚ ਪਹਿਲਾਂ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, 7 ਮਹੀਨੇ ਉਹਨਾਂ ਨੂੰ ਕੱਟਣੇ ਪਏ ਜੇਲ੍ਹ 'ਚ। ਹੁਣ ਫਿਰ ਈਡੀ ਨੇ ਗ੍ਰਿਫਤਾਰੀ ਕੀਤੀ ਹੈ ਤੇ ਇਸ ਦੇ ਉੱਤੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਅੱਜ ਤੋਂ ਹੁਣ 7-8 ਘੰਟੇ ਪਹਿਲਾਂ ਇੱਕ ਟਵੀਟ ਆਉਂਦਾ, ਹੋਰ ਤਾਂ ਕੋਈ ਗਤੀਵਿਧੀ ਦਿਖੀ ਨਹੀਂ। ਉਹ ਕਹਿੰਦੇ ਕਿ ਜਿਹੜੀ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਨਾ, ਇਹ ਇਸ ਦੀ ਵਜ੍ਹਾ ਹੈ ਗ੍ਰਿਫਤਾਰੀ ਦੀ, ਤੇ ਅਸੀਂ ਇਸ ਘੜੀ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੇ ਨਾਲ ਖੜੇ ਹਾਂ, ਸਾਰੀ ਕਾਂਗਰਸ ਇਸ ਗੱਲ ਦੀ ਨਿਖੇਧੀ ਕਰਦੀ ਹੈ।
ਬਿਲਕੁਲ, ਮੈਂ ਵੀ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾਂ ਦੀ ਸਟੇਟਮੈਂਟ ਪੜ੍ਹੀ, ਉਹਨਾਂ ਨੇ ਲਿਖਿਆ ਕਿ ਜਿਹੜੀ ਵੈਂਡੇਟਾ ਪੋਲਿਟਿਕਸ ਹੋ ਰਹੀ ਆ, ਇਹ ਨਹੀਂ ਲਿਖਿਆ ਕਿ ਕੌਣ ਕਰ ਰਿਹਾ, ਪੰਜਾਬ ਸਰਕਾਰ ਕਰ ਰਿਹਾ ਜਾਂ ਸੈਂਟਰ ਸਰਕਾਰ ਕਰ ਰਹੀ, ਇਹ ਨਹੀਂ ਉਹਨਾਂ ਨੇ ਜ਼ਿਕਰ ਕੀਤਾ ਹੈਗਾ। ਪਰ ਰਹੀ ਗੱਲ ਅਸਲ ਦੇ ਵਿੱਚ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਐਮਐਲਏ, ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਜਾਂ ਐਮਐਲਏ ਜਾਂ ਮੰਤਰੀ, ਜਿਨ੍ਹਾਂ ਦੇ ਵੀ ਮਹਿਕਮਿਆਂ 'ਚ 19-21 ਹੋਈ ਆ ਜਾਂ ਜਿਹੜੇ ਵੀ ਐਮਐਲਏ ਨੇ 19-21 ਕੀਤੀ ਆ, ਉਹ ਸਾਰੇ ਡਰ ਗਏ ਸੀ। ਅਸਲ ਦੇ ਵਿੱਚ ਕਾਂਗਰਸੀ ਭਾਵੇਂ ਆਪਣੇ ਆਪ ਨੂੰ ਸ਼ੇਰ ਜਾਂ ਬੱਬਰ ਸ਼ੇਰ ਸਮਝਣ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਤੋਂ ਡਰ ਗਏ ਸੀ ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਡਰਾਏ ਵੀ ਆ ਗਏ ਨੇ, ਚਾਹੇ ਗੱਲਾਂ ਦੇ ਵਿੱਚ ਕਹਿ ਗਏ ਕਿ ਮੇਰੇ ਕੋਲ ਬੱਸਾਂ ਵਾਲੀ ਫਾਈਲ ਆ ਗਈ ਆ, ਜਾਂ ਮੇਰੇ ਕੋਲ ਸੁੱਖ ਵਿਲਾਸ ਦੀ ਫਾਈਲ ਆ ਗਈ ਆ, ਜਾਂ ਮੇਰੇ ਕੋਲ ਉਹ ਮੁੰਡਾ ਆ ਗਿਆ ਜਿਹਨੂੰ 2 ਕਰੋੜ ਰੁਪਏ ਮੰਗੇ ਗਏ ਨੌਕਰੀ। ਉਹ ਡਰੇ ਹੈਗੇ ਨੇ। ਚਾਹੇ ਤੁਸੀਂ ਕਹੋ ਕਿ ਸਿਆਸੀ ਤੌਰ ਤੇ ਬਲੈਕਮੇਲ ਕੀਤੇ ਗਏ ਹੈਗੇ ਨੇ ਕਿ ਜੇ ਜ਼ਿਆਦਾ ਚੂੰ ਚਾਂ ਕੀਤੀ ਹੈਗੀ ਤੇ ਦੇਖ ਲਓ ਫਿਰ ਮੇਰੇ ਕੋਲ ਵਿਜੀਲੈਂਸ ਹੈਗੀ ਨਾ। ਕਿਤੇ ਨਾ ਕਿਤੇ ਡਰ ਸੀ ਕਾਂਗਰਸ ਪਾਰਟੀ। ਕਿਉਂ ਡਰ ਸੀ? ਵਿਜੀਲੈਂਸ ਤੋਂ ਇੰਨਾ ਡਰ ਨਹੀਂ ਸੀ ਕਿ ਵਿਜੀਲੈਂਸ ਚਲੋ ਮਹੀਨਾ ਬਾਅਦ ਜੇਲ੍ਹ ਚੋਂ ਜ਼ਮਾਨਤ ਹੋ ਜੂਗੀ, ਵੱਧ ਤੋਂ ਵੱਧ 6 ਮਹੀਨੇ, 6 ਮਹੀਨੇ ਤੋਂ ਬਾਅਦ ਅਦਾਲਤਾਂ ਰੱਖਦੀ ਨੇ, ਕਿਤੇ ਨਾ ਕਿਤੇ ਤੁਹਾਨੂੰ ਜ਼ਮਾਨਤ ਮਿਲ ਜਾਂਦੀ ਹੈਗੀ ਹੈ।
ਜਾਂ ਵੱਧ ਤੋਂ ਵੱਧ 6 ਮਹੀਨੇ ਲੱਗ।
ਅਸਲ ਜਿਹੜੇ ਪੰਜਾਬ ਦੇ ਕਾਂਗਰਸੀ ਸੀ, ਜਿਨ੍ਹਾਂ ਦੇ 19-21 ਕੀਤੀ ਜਾਂ ਹੋਈ ਆ, ਉਹ ਡਰਦੇ ਸੀ ਇੱਕ ਤੇ ਵਿਜੀਲੈਂਸ, ਉੱਪਰੋਂ ਈਡੀ, ਕਿਉਂਕਿ ਈਡੀ ਤੇ ਜਿੱਥੇ ਵੀ ਮੁਕੱਦਮਾ ਦਰਜ ਹੋ ਜਾਂਦਾ, ਈਡੀ ਕੋਲ ਇੰਨੀਆਂ ਪਾਵਰਾਂ ਨੇ, ਜਿੱਥੇ ਵੀ ਮੁਕੱਦਮਾ ਦਰਜ ਹੁੰਦਾ ਉਹਦੀ ਐਂਟਰੀ ਹੋ ਜਾਂਦੀ ਹੈ। ਉਹ ਈਡੀ ਦੀ ਐਂਟਰੀ ਤੋਂ ਡਰਦੇ ਸੀ ਪੰਜਾਬ ਦੇ ਕਾਂਗਰਸ। ਇਸ ਕਰਕੇ ਜਿਨ੍ਹਾਂ ਨੇ ਗੜਬੜੀਆਂ ਕੀਤੀਆਂ ਨੇ, ਉਹ ਪੰਜਾਬ ਸਰਕਾਰ ਦੇ ਨਾਲ ਰਲ ਕੇ ਸਿਆਸਤ ਕਰਦੇ ਰਹੇ ਹੈਗੇ ਨੇ। ਇੱਥੋਂ ਤੱਕ ਕਿ ਟਿਕਟਾਂ ਦਾ ਵੀ ਰੌਲਾ ਪੈਂਦਾ ਰਿਹਾ ਲੋਕ ਸਭਾ ਦੇ ਵਿੱਚ, ਹੈ ਨਾ। ਉਹ ਜਿਹੜੇ ਮਸਲੇ ਦੇ ਵਿੱਚ ਹੁਣ ਭਰਤ ਭੂਸ਼ਣ ਆਸ਼ੂ ਤੋਂ ਪਹਿਲਾਂ ਸਾਧੂ ਸਿੰਘ ਧਰਮਸੋਤ ਵੀ ਫੜੇ ਗਏ ਨੇ। ਦੋ ਵਾਰਾਂ ਤੇ ਉਹਨਾਂ ਨੇ ਵਿਜੀਲੈਂਸ ਨੇ ਫੜ ਲਿਆ, ਤੀਜੀ ਵਾਰ ਉਹਨਾਂ ਨੇ ਈਡੀ ਨੂੰ ਫੜ ਲਿਆ ਗਿਆ। ਜਿਵੇਂ ਕਾਂਗਰਸ ਪਾਰਟੀ ਨੇ ਫੜਨ ਫੜਾਉਣ ਨੂੰ ਸਾਧੂ ਸਿੰਘ ਧਰਮਸੋਤ ਹੀ ਰੱਖਿਆ ਗਿਆ ਸੀ, ਉਹਦੇ ਵੇਲੇ ਕਾਂਗਰਸ ਪਾਰਟੀ ਚੂਚਾ ਨਹੀਂ ਕਰਦੀ ਹੈਗੀ ਨਾ। ਜੇ ਕੋਈ ਹੋਰ ਫੜਿਆ ਜਾਂਦਾ ਹੈਗਾ ਤੇ ਉਹਦੇ ਵਾਸਤੇ ਕਾਂਗਰਸ ਪਾਰਟੀ ਚੂਚਾ ਕਰਦੀ ਹੈਗੀ ਆ। ਹੁਣ ਰਹੀ ਗੱਲ ਕਿ ਭਰਤ ਭੂਸ਼ਣ ਆਸ਼ੂ ਦੇ ਮਸਲੇ ਦੇ ਵਿੱਚ ਬਾਕੀ ਤੇ ਕੋਈ ਕਾਂਗਰਸੀ ਕੱਲ ਗਏ ਨੇ, ਉਹਨਾਂ ਨੂੰ ਮਿਲਣ ਦਿੱਤਾ, ਸ਼ਾਇਦ ਪ੍ਰਗਟ ਸਿੰਘ ਹੋਣਾਂ ਦੇ ਨਾਲ ਦੋ ਤਿੰਨ ਜਣੇ ਹੋਰ ਵੀ ਗਏ ਨੇ, ਪਰ ਉਹ ਜਦੋਂ ਈਡੀ ਦੀ ਕਾਰਵਾਈ ਚੱਲ ਰਹੀ ਹੈ ਕਿਸੇ ਨੂੰ ਉਹ ਮਿਲਣ ਨਹੀਂ ਦਿੰਦੇ। ਕੋਈ ਇਦਾਂ ਤੇ ਹੈ ਨਹੀਂ ਆ, ਘਰ ਵਾਲੀ ਤੇ ਬਾਪੂ ਦਾ ਰਾਜ ਤੇ ਨਹੀਂ ਕਿ ਬੰਦਾ ਤੁਹਾਡਾ ਫੜਿਆ ਹੈਗਾ ਤੇ ਤੁਹਾਨੂੰ ਮਿਲਣ ਦਿੱਤਾ ਜਾਊਗਾ ਨਾ।
ਹੁਣ ਈਡੀ ਇੱਕ ਸੈਂਟਰ ਦੀ ਏਜੰਸੀ ਹੈਗੀ ਆ ਔਰ 7 ਮਹੀਨੇ ਪਹਿਲਾਂ ਵਿਜੀਲੈਂਸ ਨੇ ਫੜਿਆ ਸੀ ਔਰ ਘੱਟੋ ਘੱਟ ਟੈਂਡਰ ਘੁਟਾਲਾ ਹੋਇਆ। ਕੋਈ ਕਾਗਜ਼ਾਂ 'ਚ 2000 ਕਰੋੜ ਰੁਪਏ ਦਾ ਕਹਿੰਦੇ, ਕੋਈ ਕਹਿੰਦੇ 500 ਕਰੋੜ ਰੁਪਏ ਦਾ ਹੋਇਆ, ਚਾਹੇ 50 ਰੁਪਏ ਦੀ ਠੱਗੀ ਹੋਵੇ, ਉਹਦੇ ਵਾਸਤੇ Bharat Bhushan Ashu ਹੋਣਾਂ ਦੀ ਮੁਸੀਬਤ ਆ। ਬਹੁਤ ਸਾਰੇ ਬੰਦੇ ਫੜੇ ਗਏ ਸੀ, ਕਈਆਂ ਨੂੰ ਪੀਓ ਵੀ ਡਿਕਲੇਅਰ ਕੀਤਾ ਜਾ ਚੁੱਕਾ ਹੈਗਾ। ਹੁਣ ਆਹ ਜਿਹੜਾ ਮਸਲਾ ਕਿ ਜਿਹੜੇ ਕਾਂਗਰਸੀ ਇੱਕ ਤੇ ਡਰ ਕੇ ਬੋਲਦੇ ਰਹੇ ਹੈਗੇ ਨੇ ਭਗਵੰਤ ਮਾਨ ਸਰਕਾਰ ਤੋਂ ਜਾਂ ਭਗਵੰਤ ਮਾਨ ਸਾਹਿਬ ਤੋਂ ਡਰੇ ਨੇ, ਚੰਗੀ ਤਰ੍ਹਾਂ ਡਰੇ ਨੇ, ਡਰ ਕੇ ਡਰਾਏ ਨੇ। ਔਰ ਸਾਰਿਆਂ ਨੂੰ ਪਤਾ ਹੀ ਮਹਿਕਮੇ ਦੇ ਵਿੱਚ 19-21 ਤੇ ਹੋਈ ਆ ਤੇ ਕਈ ਤੇ ਸੁਸਰੀ ਵਾਂਗੂ ਸੁੱਤੇ ਪਏ ਨੇ ਕਾਂਗਰਸੀ, ਉਹ ਤੇ ਚੂਮ ਨਹੀਂ ਕਰਦੇ। ਉਹਨਾਂ ਦੀ ਤੇ 28 ਮਹੀਨੇ ਹੋ ਗਏ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ। ਕਈਆਂ ਦਾ ਤੇ ਮੈਂ ਦੇਖਿਆ ਨਾ ਕਿਸੇ ਕੋਈ ਐਮਐਲਏ ਬੋਲਿਆ, ਨਾ ਕੋਈ ਸਾਬਕਾ ਮੰਤਰੀ ਬੋਲਿਆ ਹੈਗਾ, ਸਿਵਾਏ 3-4 ਜਾਣਿਆਂ ਤੋਂ ਕੋਈ ਬੋਲਿਆ ਨਹੀਂ ਹੈਗਾ। ਤੇ ਹੁਣ ਇਹ ਰੌਲਾ ਇਹ ਹੈ ਕਿ ਉਹ ਡਰਦੇ ਹੀ ਅਸਲ 'ਚ ਕਿ ਵਿਜੀਲੈਂਸ ਵਾਲਾ ਤੇ ਖਹਿੜਾ ਛੁੱਟ ਜਾਏਗਾ, ਕਿਉਂਕਿ ਵਿਜੀਲੈਂਸ ਦਾ ਇਸ ਕਰਕੇ ਹੁੰਦਾ ਕਿ ਕੱਲ੍ਹ ਨੂੰ ਜੇ ਸਾਡੀ ਸਰਕਾਰ ਆ ਗਈ ਤੇ ਫਿਰ ਇਹ ਆਪਣੇ ਕੇਸ ਰਫਾ ਦਫਾ ਕਰ ਲਾਂਗੇ, ਜਿਵੇਂ ਕੈਪਟਨ ਅਮਰਿੰਦਰ ਸਿੰਘ ਔਰ ਬਾਦਲਾਂ ਦੇ ਵੇਲੇ ਹੋਏ ਨੇ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਬਾਦਲਾਂ ਦੇ ਮੁਕੱਦਮੇ ਦਰਜ ਹੋ ਗਏ, ਜਦੋਂ ਬਾਦਲਾਂ ਦੀ ਸਰਕਾਰ ਹੋ ਗਈ ਤੇ ਉਹ ਬਰੀ ਹੋ ਗਏ, ਕਿਉਂਕਿ ਫਿਰ ਤੇ ਅਫਸਰ ਹੀ ਮੁਕਰ ਗਏ ਸੀ। ਔਰ ਫਿਰ ਜੋ ਕੈਪਟਨ ਦੀ ਸਰਕਾਰ ਕੀ ਉਹਨੇ ਆਪਣੇ ਹਿਸਾਬ ਨਾਲ ਕਰ ਲਿਆ। ਇਹਨਾਂ ਨੂੰ ਇਹ ਲੱਗਦਾ ਕਿ ਕੱਲ੍ਹ ਨੂੰ ਵਿਜੀਲੈਂਸ ਜੇ ਆਪਣੀ ਸਰਕਾਰ ਆ ਗਈ, ਜਿਹੜੇ ਅੱਜ ਜਿੰਨੇ ਕੇਸ ਨੇ ਕੱਲ੍ਹ ਆਪੇ ਰਫੇ ਦਫੇ, ਪਰ ਈਡੀ ਥੋੜ੍ਹਾ, ਈਡੀ ਵਾਸਤੇ ਤੁਹਾਨੂੰ ਸੈਂਟਰ 'ਚ ਸਰਕਾਰ ਚਾਹੀਦੀ ਹੈਗੀ ਆ। ਹੁਣ ਇਹ ਡਰ ਸੀ। ਔਰ ਦੂਜਾ ਗੱਲ ਆ ਜਿਹੜਾ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ ਕਹਿ ਰਹੇ ਨੇ ਕਿ ਜੀ ਇਹ ਬਦਲਾ ਲਊ ਸਿਆਸਤ ਆ। ਹੁਣ ਸਵਾਲ ਇਹ ਕਾਹਦੀ ਬਦਲਾ ਲਊ ਸਿਆਸਤ ਆ? ਕੌਣ ਕਰ ਰਿਹਾ ਤੁਹਾਡੇ ਨਾਲ? ਪੰਜਾਬ ਸਰਕਾਰ ਕਰ ਰਹੀ ਹੈ ਜਾਂ ਸੈਂਟਰ ਸਰਕਾਰ ਕਰ ਰਹੀ ਹੈ? ਜੇ ਪੰਜਾਬ ਸਰਕਾਰ ਕਰ ਰਹੀ ਹੈ ਤੇ ਤੁਹਾਡਾ ਇੰਡੀਆ ਗੱਠਜੋੜ ਆ, ਇੰਡੀਆ ਬਲੋਕ ਆ। ਤੁਸੀਂ ਚੰਡੀਗੜ੍ਹ ਇਲੈਕਸ਼ਨ ਇਕੱਠੀ ਲੜੀ ਆ, ਤੁਸੀਂ ਹਰਿਆਣੇ 'ਚ ਇਕੱਠੀ ਲੜੀ ਆ, ਤੁਸੀਂ ਦਿੱਲੀ 'ਚ ਇਕੱਠੀ ਲੜੀ ਆ, ਫਿਰ ਮੁੱਖ ਮੰਤਰੀ ਭਗਵੰਤ ਮਾਨ ਜਾਂ aam aadmi party ਦੀ ਸਰਕਾਰ ਕਿਵੇਂ ਬਦਲਾ ਲਊ ਸਿਆਸਤ? ਤੇ ਜੇ ਈਡੀ ਆ, ਈਡੀ ਦਾ ਤੇ ਕੋਈ ਕਸੂਰ ਨਹੀਂ, ਕਿਉਂਕਿ ਪੰਜਾਬ ਸਰਕਾਰ ਨੇ ਮੁਕੱਦਮਾ ਦਰਜ ਕੀਤਾ ਇਨੀਸ਼ੀਅਲੀ, ਉਹਨਾਂ ਨੇ ਰਿਕਾਰਡ ਮੰਗ ਲਿਆ ਕਿ ਇਹ ਜਿਹੜਾ ਪੈਸਾ ਇਹਨਾਂ ਨੇ ਕਮਾਇਆ ਵਾ ਉਹ PMLA act ਦੀ ਵਾਇਲੇਸ਼ਨ ਹੋਈ ਆ, ਮਨੀ ਲਾਂਡਰਿੰਗ ਹੋਈ ਆ। ਹੁਣ money laundering ਐਕਟ ਕੀ ਹੋਇਆ, ਜਾਂ ਤੇ ਬਾਹਰੋਂ ਪੈਸਾ ਜਾਂ ਇੱਧਰੋਂ ਗਿਆ ਹੈਗਾ, ਕੀ ਪਤਾ ਕਿਹੜੇ ਦੇਸ਼ ਦੇ ਵਿੱਚ ਕਿਸ ਅਫਸਰ ਨੇ ਨਿਵੇਸ਼ ਕੀਤਾ ਹੋਏਗਾ, ਉਹ ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ, ਤਾਂ ਹੀ ਮੁਕੱਦਮਾ ਦਰਜ ਕੀਤਾ ਗਿਆ। ਕੱਲ੍ਹ 8 ਘੰਟੇ ਪੁੱਛਗਿੱਛ ਹੋਈ ਆ, ਉਹਨਾਂ ਨੇ ਅਰੈਸਟ ਪਾ ਦਿੱਤੀ। ਅੱਜ 5 ਦਿਨ ਦਾ ਰਿਮਾਂਡ ਮਿਲ ਗਿਆ, ਪੰਜਵੇਂ ਦਿਨ ਬਾਅਦ ਫਿਰ ਉਹਨਾਂ ਨੂੰ ਕੋਰਟ 'ਚ, ਈਡੀ ਦੀ ਕੋਰਟ 'ਚ ਪੇਸ਼ ਕੀਤਾ ਜਾਊਗਾ। ਦੂਜੀ ਗੱਲ ਹੈ ਕਿ ਜੇ ਤੁਹਾਨੂੰ ਲੱਗਦਾ ਕਿ ਬਦਲਾ ਲਊ ਸਿਆਸਤ ਆ, ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਨੂੰ ਲੈ ਕੇ ਇੰਡੀਆ ਗੱਠਜੋੜ 3 ਵਾਰਾਂ ਧਰਨੇ ਲਾ ਚੁੱਕਾ। ਇੰਡੀਆ ਗੱਠਜੋੜ ਤੇ ਵੱਡੇ ਵੱਡੇ ਕਾਂਗਰਸ ਪਾਰਟੀ ਦੇ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੇ ਆ ਕੇ ਸੰਬੋਧਨ ਕੀਤਾ ਹੈਗਾ। ਆ ਪਿਛਲੇ ਦਿਨ ਵੀ ਦਿੱਲੀ ਦੇ ਵਿੱਚ ਹੋਇਆ, ਜਿੱਦਣ ਪੰਜਾਬ ਦੇ ਮੁੱਖ ਮੰਤਰੀ, ਜਿੱਦਣ ਗਵਰਨਰ ਬਨਵਾਰੀ ਲਾਲ ਪੁਰੋਹਿਤ ਸਾਹਿਬ ਨੂੰ ਵਿਦਾਇਗੀ ਦੇਣੀ ਸੀ, ਉਦੋਂ ਉਹ ਇੱਥੇ ਨਹੀਂ ਸੀ, ਉਹ ਦਿੱਲੀ ਸੀ। ਹੁਣ ਫਿਰ ਤੁਹਾਨੂੰ ਲੱਗਦਾ ਕਿ ਜੇ ਈਡੀ ਕਰੀਏ ਤੇ ਫਿਰ Bharat Bhushan ਆਸ਼ੂ, ਸਾਧੂ ਸਿੰਘ ਧਰਮਸੋਤ, ਕੁਸ਼ਲਦੀਪ ਸਿੰਘ ਢਿੱਲੋਂ ਜਾਂ ਜਿਹੜੇ ਵੀ ਕਾਂਗਰਸੀ ਵਿਜੀਲੈਂਸ ਵਾਲਿਆਂ ਨੇ ਫੜੇ ਸੀ, ਕਈ ਹੋਰ ਵੀ ਫੜੇ ਹੈਗੇ ਨੇ, ਸੁੰਦਰ ਸ਼ਾਮ ਅਰੋੜਾ, ਉਹ ਤੇ ਬੀਜੇਪੀ ਦੇ ਬਾਅਦ ਚਲ ਗਏ ਸੀ, ਜਾਂ ਕੁਲਦੀਪ ਵੈਦ ਨੂੰ ਨੋਟਿਸ ਆ ਗਿਆ। ਕਈਆਂ ਨੇ ਤੇ ਮਾਮਲਾ ਹੀ ਉਹ ਰਫਾ ਦਫਾ, ਕਈਆਂ ਦਾ ਰੌਲਾ ਪਿਆ ਸੀ, ਉਹਦੇ ਮਾਮਲਾ ਹੀ ਕਈਆਂ ਨੇ ਸੁਲਝਾ ਲਿਆ, ਸੈਟਲਮੈਂਟ ਹੋ ਗਈ ਸੀ। ਜਿਹੜੇ ਫੜੇ ਗਏ ਸੀ, ਜਿਹੜੇ ਵੀ ਜੇਲ੍ਹਾਂ 'ਚ ਜਾਏ, ਫਿਰ ਲਾਓ ਧਰਨਾ, ਉਹ ਧਰਨਾ ਦਿੱਲੀ 'ਚ ਲਾਓ ਜਾਂ ਲੁਧਿਆਣੇ ਲਾਓ ਜਾਂ ਚੰਡੀਗੜ੍ਹ ਦੇ ਵਿੱਚ ਲਾਓ, ਉਹ ਸੱਦਾ ਦਿਓ, ਇੰਡੀਆ ਗੱਠਜੋੜ ਵੱਲੋਂ ਸੱਦਾ ਦਿਓ ਤੁਸੀਂ। ਪਰ ਕਿਹੜੇ ਮੂੰਹ ਨਾਲ ਇੰਡੀਆ ਗੱਠਜੋੜ ਦਾ ਸੱਦਾ ਦੋਗੇ? ਕਿ aam aadmi party ਨੇ ਤੇ ਪੰਜਾਬ ਸਰਕਾਰ ਨੇ, ਪੰਜਾਬ ਨੇ ਸਭ ਤੋਂ ਪਹਿਲਾਂ ਮੁਕੱਦਮੇ ਦਰਜ ਕੀਤੇ ਨੇ। ਜਾਂ ਫਿਰ ਜੇ ਈਡੀ ਦੇ ਖਿਲਾਫ, ਸੈਂਟਰ ਦੀਆਂ ਏਜੰਸੀਆਂ ਦੇ ਖਿਲਾਫ ਇੰਡੀਆ ਗੱਠਜੋੜ ਧਰਨੇ ਲਾ ਸਕਦਾ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ, ਤੇ ਫਿਰ ਕਾਂਗਰਸ ਪਾਰਟੀ ਵੀ ਇੰਡੀਆ ਗੱਠਜੋੜ ਨੂੰ ਲੈ ਕੇ ਇੱਥੇ ਧਰਨੇ ਲਾਵੇ, ਉਹਦੇ 'ਚ ਫਿਰ aam aadmi party ਨਹੀਂ ਆਉਂਦੀ ਜਾਂ ਨਹੀਂ, ਉਹ aam aadmi party ਦਾ ਸਟੈਂਡ ਸਪਸ਼ਟ ਹੋ ਜਾਊਗਾ। ਪਰ ਇਹ ਲੱਗਾ ਇੰਡੀਆ ਦੇ ਵਿੱਚ ਗਲਤ ਹੋ ਰਿਹਾ ਕਿ ਜੇ ਕੋਈ ਕਰਪਸ਼ਨ ਦੇ ਮਸਲੇ ਦੇ ਵਿੱਚ ਬੰਦਾ ਫੜਿਆ ਜਾ ਰਿਹਾ, ਚਾਹੇ ਉਹਨੂੰ ਸਟੇਟ ਵਿਜੀਲੈਂਸ ਫੜ ਰਹੀ ਹੈ, ਚਾਹੇ ਸੈਂਟਰ ਦੀਆਂ ਏਜੰਸੀਆਂ ਫੜ ਰਹੀਆਂ, ਤੇ ਆਪਾਂ ਉਹਨੂੰ ਇਹ ਕਹਿ ਦਈਏ ਕਿ ਬਦਲਾ ਲਊ ਸਿਆਸਤ ਹੋ ਰਹੀ ਆ, ਇਹ ਨਹੀਂ ਆ। ਉਹ ਡਿਸਾਈਡ ਕੋਰਟ ਕਰੇਗੀ ਵੀ ਕੋਰਟ ਉਹਨਾਂ ਨੂੰ ਬਰੀ ਕਰਦੀ ਆ ਕੀ ਈਡੀ ਸਬੂਤ ਦਿੰਦੀ ਆ ਜਾਂ ਸਟੇਟ ਵਿਜੀਲੈਂਸ ਉਹਨਾਂ ਨੂੰ ਸਬੂਤ ਦਿੰਦੀ ਹੈਗੀ ਆ, ਉਹ ਕੋਰਟ ਤੇ ਡਿਸਾਈਡ ਛੱਡ ਦੇਣਾ ਚਾਹੀਦਾ ਹੈਗਾ ਕਿ ਵਾਕਈ ਫਿਰ ਪਤਾ ਲੱਗੂ ਨਾ ਕਿ ਸੈਂਟਰ ਨੇ ਜਾਂ ਸਟੇਟ vigilance bureau ਨੇ ਧੱਕਾ ਕੀਤਾ, ਸਰਕਾਰ ਦੀ ਸ਼ਹਿ ਤੇ ਕੀਤਾ। ਤੇ ਜੇ ਆਪਾਂ ਪਹਿਲਾਂ ਹੀ ਕਹਿ ਦਈਏ, ਫਿਰ ਆਪਾਂ ਮਤਲਬ ਕਰਪਟ ਲੋਕਾਂ ਦਾ ਸਾਥ ਦੇ ਰਹੇ ਨੇ। ਔਰ ਦੂਜੀ ਗੱਲ, ਪੰਜਾਬ ਦੇ ਵਿੱਚ ਕੀ ਜਿਹੜੇ 5-6 ਫੜੇ ਗਏ ਸੀ ਜਾਂ ਦੋ ਮੰਤਰੀ ਦੀ ਗੱਲ ਕੀਤੀ ਜਾਵੇ, ਸਾਧੂ ਸਿੰਘ ਧਰਮਸੋਤ ਜਾਂ bharat bhushan ashu ਜਾਂ ਸੁੰਦਰ ਸ਼ਾਮ ਅਰੋੜਾ, ਜਿਹੜੇ ਪਹਿਲਾਂ ਕਾਂਗਰਸ ਸੀ ਫਿਰ ਉਹ ਬੀਜੇਪੀ ਚਲੇ ਗਏ, ਕੀ ਪਿਛਲੀ ਜਿਹੜੀ ਕੈਬਨਿਟ ਸੀ ਜਾਂ ਉਸ ਤੋਂ ਪਿਛਲੀ ਵੀ ਕੈਬਨਿਟ, ਕੀ ਸਿਰਫ ਤੇ ਸਿਰਫ ਇਹ ਤਿੰਨ ਮੰਤਰੀ ਹੀ ਘਪਲੇ ਕੀਤੇ ਨੇ, ਬਾਕੀ ਸਾਰੇ ਦੁੱਧ ਨਹਾਤੇ ਸੀ? ਇਹ ਆਪਣੇ ਆਪ 'ਚ ਵੱਡਾ ਸਵਾਲ ਆ। ਜਿਹੜੇ ਤੇ ਵੱਡੇ ਮਗਰਮੱਛ ਸੀ ਉਹ ਬਚੇ ਰਹੇ ਹੈਗੇ ਨੇ। ਉਹ ਕਿਉਂ ਬਚੇ ਰਹੇ ਹੈਗੇ ਨੇ, ਇਹ ਪੰਜਾਬ ਸਰਕਾਰ ਵੀ ਚੰਗੀ ਤਰ੍ਹਾਂ ਜਾਣਦੀ ਆ ਤੇ ਦਿੱਲੀ ਬੈਠੇ ਲੋਕ ਵੀ ਚੰਗੀ ਤਰ੍ਹਾਂ ਜਾਣਦੇ ਹੈਗੇ। ਲੇਕਿਨ ਇਹ ਕਹਿਣਾ ਕਿ ਇਹ ਬਦਲਾਊ ਸਿਆਸਤ ਆ, ਫਿਰ ਤੇ ਉਹੀ ਹੈ। ਅੱਜ ਤੁਸੀਂ ਧੱਕਾ ਕਹਿ ਰਹੇ ਹੋ ਵੀ bharat bhushan ashu ਨਾਲ ਧੱਕਾ ਹੋ ਰਿਹਾ, ਤੇ ਪਹਿਲਾਂ ਤੁਸੀਂ ਇਹ ਕਹਿੰਦੇ ਸੀ ਕਿ ਅਰਵਿੰਦ ਕੇਜਰੀਵਾਲ ਭ੍ਰਿਸ਼ਟਾਚਾਰ ਹੈ, ਬਹੁਤ ਵੱਡਾ ਭ੍ਰਿਸ਼ਟਾਚਾਰ ਹੈ, ਤੇ ਫਿਰ ਹੁਣ ਇੰਡੀਆ ਗੱਠਜੋੜ ਉਹਦੇ ਹੱਕ ਵਿੱਚ ਧਰਨਾ ਦੇ ਰਿਹਾ ਹੈਗਾ। ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਸਟੈਂਡ ਤੇ ਲੈਣਾ ਪਊਗਾ ਨਾ। ਕਾਂਗਰਸ ਪਾਰਟੀ ਸਟੈਂਡ ਨਹੀਂ ਲੈ ਰਹੀ ਹੈਗੀ। ਔਰ ਕਰਪਸ਼ਨ ਦੇ ਮਸਲੇ ਦੇ ਵਿੱਚ ਕਿਸੇ ਵੀ ਪਾਰਟੀ ਦਾ ਨੇਤਾ ਹੋਵੇ, ਉਹਦੇ ਨਾਲ ਧੱਕਾ ਤਾਂ ਨਹੀਂ ਹੋ ਸਕਦਾ ਹੈਗਾ। ਜੋ ਕੁਝ ਕਾਗਜ਼ ਪੱਤਰ ਲੱਗੇ, ਅਦਾਲਤਾਂ ਵੀ ਤੇ ਇਸ ਕਰਕੇ ਬੈਠੀਆਂ ਹੋਣਗੀਆਂ।
ਅਦਾਲਤਾਂ ਨੇ ਤੇ ਜਦੋਂ ਏਜੰਸੀਆਂ ਨੇ ਜਦੋਂ ਕਾਗਜ਼ ਪੱਤਰ ਪੂਰੇ ਦਿੰਦੀਆਂ ਹੈਗੀਆਂ ਏਜੰਸੀਆਂ, ਉਹਦੇ 'ਚ ਪਤਾ ਲੱਗ ਜਾਂਦਾ ਕਿ ਕਿੰਨੀ ਕੀ ਗੜਬੜੀ ਹੋਈ ਹੈ, ਕਿੰਨੀ ਕੀ ਹੇਰਾਫੇਰੀ ਹੋਈ ਹੈ। ਉਹ ਸਭ ਤੋਂ ਵੱਡਾ ਸਵਾਲ ਹੈ। ਹੁਣ ਦੇਖਦੇ ਹਾਂ ਕਿ ਇਹ ਇਸ ਮਸਲੇ ਦੇ ਵਿੱਚ ਹੋਰ ਕੀ ਕੁਝ ਸਿਆਸਤ ਹੁੰਦੀ ਹੈ ਹਾਲੇ ਤੱਕ, ਕਿਉਂਕਿ ਪੰਜਾਬ ਸਰਕਾਰ ਨੂੰ ਤੁਹਾਨੂੰ ਬੋਲਣ ਦੀ ਲੋੜ ਨਹੀਂ। ਉਹਨਾਂ ਨੇ ਪਹਿਲਾਂ ਫੜਿਆ ਸੀ, 7 ਮਹੀਨੇ ਜੇਲ੍ਹ ਦੀ ਯਾਤਰਾ ਵੀ ਹੋਈ ਹੈ। ਭਰਤ ਭੂਸ਼ਣ ਇੱਕ ਨਾਈ ਦੀ ਦੁਕਾਨ ਤੋਂ ਗ੍ਰਿਫਤਾਰ ਕੀਤਾ ਗਿਆ, ਉਦੋਂ ਉਹਦੇ ਭਰਤ ਭੂਸ਼ਣ ਆਸ਼ੂ ਦੇ ਯਾਰ ਵੀ ਸੀ ਨਾਲ ਰਵਨੀਤ ਸਿੰਘ ਬਿੱਟੂ ਸਾਹਿਬ। ਹੁਣ ਰਵਨੀਤ ਸਿੰਘ ਬਿੱਟੂ ਤੇ ਆਸ਼ੂ ਹੁਣ ਅੱਡ ਅੱਡ ਨੇ, ਉਹ ਕਾਂਗਰਸੀ ਨੇ, ਉਹ ਬੀਜੇਪੀ ਨੇ। ਹੁਣ ਲੋਕੀ ਫੇਸਬੁੱਕ ਤੇ ਵੀ ਕਹਿ ਰਹੇ ਕਿ ਰਵਨੀਤ ਸਿੰਘ ਬਿੱਟੂ ਤੇ ਹੁਣ ਸੈਂਟਰ ਦੇ ਵਿੱਚ ਵਜ਼ੀਰ ਆ ਤੇ ਆਪਣੇ ਯਾਰ ਦੀ ਮਦਦ ਕਰੂਗਾ। ਹੁਣ ਇਹ ਗੱਲਾਂ ਵੀ ਨਾਲ ਦੀ ਨਾਲ ਉੱਠਦੀਆਂ ਰਹਿਣੀਆਂ ਹੈਗੀਆਂ, ਪਰ ਮਸਲਾ ਇਹ ਹੈ ਕਿ ਭ੍ਰਿਸ਼ਟਾਚਾਰ ਇਹ ਤੇ ਹੁਣ ਭਰਤ ਭੂਸ਼ਣ ਆਸ਼ੂ ਨੂੰ ਹੀ ਸਾਰੇ ਸਬੂਤ ਦੇਣੇ ਪੈਣਗੇ ਕਿ ਉਹਨਾਂ ਨੂੰ ਝੂਠਾ ਫੜਿਆ ਵਾ ਜਾਂ ਫਿਰ ਵਿਜੀਲੈਂਸ ਜਾਂ ਈਡੀ ਨੇ ਸੱਚਾ ਫੜਿਆ ਹੈਗਾ। ਇਹ ਤਾਂ ਉਹਨਾਂ ਨੇ ਸਾਬਤ ਕਰਨਾ ਹੈਗਾ, ਭਾਰਤ ਭੂਸ਼ਣ ਆਸ਼ੂ ਸਾਹਿਬ ਨੇ ਹੁਣ ਸਾਬਤ ਕਰਨਾ ਕਿ ਉਹ ਬੇਈਮਾਨ ਹੈ ਜਾਂ ਨਹੀਂ, ਤੇ ਜੇ ਨਹੀਂ ਨੇ ਤੇ ਫਿਰ ਸਰਕਾਰ ਜਿਹੜੀ ਵੀ ਆ ਮੌਕੇ ਦੀ, ਉਹਨਾਂ ਫਿਰ ਧੱਕਾ ਕੀਤਾ। ਇਹ ਹੁਣ ਕੋਰਟ ਡਿਸਾਈਡ ਕਰੂਗੀ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਅਹਿਮ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਹੈ। ਤੁਹਾਡਾ ਇਹਨਾਂ ਮਸਲਿਆਂ ਬਾਰੇ, ਮੁੱਦਿਆਂ ਬਾਰੇ ਕੀ ਸਮਝਣਾ ਹੈ, ਕੀ ਸੋਚਣਾ ਹੈ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।